ਹਾਂ ਜੀ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜੋ ਬੱਚੇ ਅੱਜ ਕੱਲ੍ਹ ਅਧਿਆਪਕਾਂ ਕੋਲੋਂ ਸਿੱਖਿਆ ਲੈ ਰਹੇ ਨੇ ਜਾਂ ਸਿੱਖ ਰਹੇ ਨੇ, ਚਾਹੇ ਉਹ ਅਧਿਆਪਕ ਕੋਈ ਵੀ ਹੋ ਸਕਦਾ, ਚਾਹੇ ਉਹ ਕੋਈ ਆਪਾਂ ਐਜੂਕੇਸ਼ਨ ਲਈਏ ਜਾਂ ਆਪਾਂ ਕੋਈ ਡਾਂਸ ਟੀਚਰ ਹੋਵੇ ਜਾਂ ਕਿਸੇ ਪ੍ਰਕਾਰ ਦੀ ਆਪਾਂ ਟਿਊਸ਼ਨ ਲੈਂਦੇ ਹਾਂ, ਉਹ ਵੀ ਇੱਕ ਤਰ੍ਹਾਂ ਦੇ ਆਪਣੇ ਅਧਿਆਪਕ ਨੇ, ਆਪਣੇ ਗਾਈਡ ਕਰਦੇ ਨੇ ਆਪਾਂ ਨੂੰ। ਤੇ ਦੁਨੀਆ 'ਚ ਆਪਾਂ ਨੂੰ ਇੱਕ ਉੱਠਣਾ ਬੈਠਣਾ ਤੇ ਆਪਣੀ ਜ਼ਿੰਦਗੀ ਬਣਾਉਣ 'ਚ ਉਹਨਾਂ ਦਾ ਬਹੁਤ ਵੱਡਾ ਇੱਕ ਰੋਲ ਹੁੰਦਾ। ਤਾਂ ਜਿਹੜਾ ਇਸ ਪ੍ਰੋਗਰਾਮ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਜਿਹੜਾ ਪ੍ਰੋਗਰਾਮ ਹੈ ਜੀ, ਅਸੀਂ ਗੱਲਬਾਤ ਕਰਦੇ ਹਾਂ ਜੀ, Aone Punjabi TV ਤੇ ਟੈਲੀਕਾਸਟ ਹੋ ਰਿਹਾ ਤੇ ਨਾਲ ਹੀ ਨਾਲ ਪਾਵਰ ਆਫ ਵਰਲਡ ਉਹ 'ਤੇ ਵੀ ਟੈਲੀਕਾਸਟ ਕੀਤਾ ਜਾ ਰਿਹਾ ਹੈ। ਅਸੀਂ ਆਪਣਾ ਪ੍ਰੋਗਰਾਮ ਜੀ 11 ਵਜੇ, 2:30 ਵਜੇ ਤੇ 4 ਵਜੇ ਤੁਹਾਡੇ ਰੂਬਰੂ ਹੁੰਦੇ ਹਾਂ। ਤੇ ਜਿਹੜਾ ਪ੍ਰੋਗਰਾਮ ਹੈ ਜੀ, ਇਹ ਅੱਜ ਦੇ ਮੌਕੇ ਹਰਦੇਵ ਸਿੰਘ ਲੌਂਗੋਵਾਲ, ਉਹਨਾਂ ਨੇ ਸਾਨੂੰ ਇੱਕ ਵਿਸ਼ਾ ਦਿੱਤਾ ਹੈ ਜੀ, ਤੇ ਉਹ ਖੁਦ ਟੀਚਰ ਨੇ, ਉਹ ਆਪਣਾ ਪ੍ਰੋਗਰਾਮ ਦੇਖਦੇ ਨੇ। ਉਹਨਾਂ ਨੇ ਕਿਹਾ ਜੀ, ਅਧਿਆਪਕ ਦਿਵਸ ਤੇ ਤੁਸੀਂ ਅੱਜ ਜਿਹੜਾ ਅਧਿਆਪਕਾਂ ਨੂੰ, 77 ਅਧਿਆਪਕਾਂ ਨੂੰ CM ਮਾਨ ਸਾਹਿਬ ਨੇ ਸਟੇਟ ਅਵਾਰਡ ਦਿੱਤਾ ਹੈ, ਤੁਸੀਂ ਉਸ ਤੇ ਇੱਕ ਵਿਸ਼ਾ ਮਤਲਬ ਲਓ ਤੇ ਅਧਿਆਪਕਾਂ ਬਾਰੇ, ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ, ਅਧਿਆਪਕਾਂ ਦਾ ਜ਼ਿੰਦਗੀ ਬਣਾਉਣ ਦੇ ਵਿੱਚ ਕੀ ਰੋਲ ਹੈ, ਕੀ ਯੋਗਦਾਨ ਪਾਉਂਦੇ ਨੇ, ਆਪਾਂ ਜ਼ਰੂਰ ਉਸ ਵਿਸ਼ੇ ਤੇ ਗੱਲਬਾਤ ਕਰੋ ਜੀ। ਤਾਂ ਜੋ ਅੱਜ ਬਾਤ ਗੱਲਬਾਤ ਕਰਦੇ ਹਾਂ, ਤੁਹਾਨੂੰ ਪਤਾ ਹੀ ਹੈ ਕਿ ਅਗਰ ਆਪਾਂ ਜਿਹੜੇ ਅਧਿਆਪਕ ਦਿਵਸ ਹੈ, ਜੇ ਆਪਾਂ ਉਹਨਾਂ ਨੂੰ ਕਹਿ ਦਈਏ, ਤਾਂ ਅਧਿਆਪਕ ਦਿਵਸ ਤੇ ਆਪਾਂ ਇਹੀ ਕਹਿੰਦੇ ਹਾਂ ਕਿ ਭਾਈ ਜੋ ਅਧਿਆਪਕ ਹੁੰਦੇ ਨੇ ਆਪਣੇ, ਆਪਾਂ ਉਹਨਾਂ ਦੀ ਇੱਜ਼ਤ ਕਰੋ, ਰਿਸਪੈਕਟ ਕਰੋ। ਤੇ ਇੱਕ ਸਾਡੇ ਫਿਊਚਰ ਜਿਹੜਾ ਭਵਿੱਖ ਹੈ, ਉਹੀ ਕਿਤੇ ਨਾ ਕਿਤੇ ਸਾਡਾ ਭਵਿੱਖ ਉਹਨਾਂ ਦੇ ਹੱਥ ਹੁੰਦਾ, ਜੋ ਆਪਾਂ ਨੂੰ ਕਹਿੰਦੇ ਨੇ, ਜੋ ਸਮਝਾਉਂਦੇ ਨੇ। ਪਰ ਹੁਣ ਤਾਂ ਕੁਛ ਅੱਜ ਕੱਲ੍ਹ ਦੇ ਬੱਚੇ ਨੇ ਜਿਹੜੇ ਨਹੀਂ ਸਮਝਦੇ, ਪਰ ਕਿਤੇ ਨਾ ਕਿਤੇ ਜਦੋਂ ਉਮਰਾਂ ਵੱਡੀਆਂ ਹੋ ਜਾਂਦੀਆਂ ਨੇ ਜਾਂ ਕਿਤੇ ਨਾ ਕਿਤੇ ਅਸੀਂ 25 26 ਸਾਲ ਦੇ, 20 ਸਾਲ ਤੋਂ ਉੱਤੇ ਵੱਧ ਜਾਂਦੇ ਹਾਂ, ਤਾਂ ਸਾਨੂੰ ਫਿਰ ਪਤਾ ਲੱਗਦਾ ਕਿ ਅਧਿਆਪਕ ਸਾਨੂੰ ਕੀ ਕਹਿਣਾ ਚਾਹੁੰਦੇ ਸੀਗੇ ਤੇ ਇਹਦਾ ਕੀ ਮਤਲਬ ਹੁੰਦਾ ਸੀਗਾ। ਅੱਜ ਕੱਲ੍ਹ ਦੇ ਬੱਚੇ ਨੇ ਜਿਹੜੇ, ਉਹ ਕਿਤੇ ਨਾ ਕਿਤੇ ਮਸਤੀ ਹੀ ਕਰਦੇ ਰਹਿੰਦੇ ਨੇ, ਆਪਣੀ ਜ਼ਿੰਦਗੀ ਨੂੰ ਕਿਤੇ ਨਾ ਕਿਤੇ ਖਿਲਵਾੜ ਹੀ ਸਮਝਦੇ ਨੇ, ਸੀਰੀਅਸ ਨਹੀਂ ਚੱਲਦੇ। ਤੇ ਅਧਿਆਪਕਾਂ ਦਾ ਜਿਹੜਾ ਰੋਲ ਹੁੰਦਾ, ਉਹ ਉਹਨਾਂ ਨੂੰ ਪਤਾ ਹੁੰਦਾ ਕਿ ਅਗਰ ਬੱਚੇ ਪੜ੍ਹ ਲਿਖ ਲੈਣਗੇ ਤਾਂ ਕਿਤੇ ਨਾ ਕਿਤੇ ਉਹ ਆਪਣੇ ਪੈਰਾਂ ਤੇ ਸਟੈਂਡ ਹੋ ਜਾਣਗੇ, ਕਿਤੇ ਨਾ ਕਿਤੇ ਆਪਣਾ ਫਿਊਚਰ ਬਣਾ ਲੈਣਗੇ। ਅਗਰ ਸਰਕਾਰੀ ਜੋਬ ਨਹੀਂ ਮਿਲਦੀ ਤਾਂ ਕਿਤੇ ਨਾ ਕਿਤੇ ਪ੍ਰਾਈਵੇਟ ਸੈਕਟਰ 'ਚ ਉਹ ਆਪਣਾ ਯੋਗਦਾਨ ਦੇ ਸਕਦੇ ਨੇ ਤੇ ਜੋਬ ਕਰ ਸਕਦੇ ਨੇ, ਤੇ ਕਿਤੇ ਨਾ ਕਿਤੇ ਉਹਨਾਂ ਦਾ ਖਰਚਾ ਪਾਣੀ ਜਿਹੜਾ ਘਰ-ਬਾਰ ਜਿਹੜਾ ਚਲਾਉਂਦੇ ਨੇ ਉਹ, ਤਾਂ ਜ਼ਿੰਮੇਵਾਰੀ ਜੋ ਪੈ ਜਾਂਦੀ ਹੈ ਆਫਟਰ, ਚਾਹੇ ਮੁੰਡਾ ਹੋਵੇ ਜਾਂ ਲੜਕੀ ਹੋਵੇ, ਤਾਂ ਕਿਤੇ ਨਾ ਕਿਤੇ ਉਹ ਚਲਾਉਣ 'ਚ ਕਿਤੇ ਨਾ ਕਿਤੇ ਸਹਾਈ ਹੁੰਦੇ ਨੇ, ਮਦਦ ਕਰਦੇ ਨੇ ਉਹ ਆਪਾਂ ਨੂੰ। ਤਾਂ ਅਗਰ ਆਪਾਂ ਕੰਪੈਰੀਜ਼ਨ ਕਰਦੇ ਹਾਂ ਇੰਡੀਆ ਜਾਂ ਫੋਰਨ ਦੀ ਐਜੂਕੇਸ਼ਨ ਦੀ, ਤਾਂ ਜਿਹੜਾ ਫੋਰਨ ਦੀ ਐਜੂਕੇਸ਼ਨ ਹੈ ਤੇ ਇੰਡੀਆ ਦੀ ਐਜੂਕੇਸ਼ਨ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਅਗਰ ਆਪਾਂ ਆਪਣੇ ਐਜੂਕੇਸ਼ਨ ਦੀ ਗੱਲ ਕਰਦੇ ਹਾਂ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਐਜੂਕੇਸ਼ਨ ਹੈ ਉਹ ਆਪਾਂ ਨੂੰ ਪੁਰਾਣੇ ਦੇ, ਜੇ ਅਗਰ ਆਪਾਂ ਦੇਖੀਏ ਅੱਜ ਤੋਂ ਬਹੁਤ ਪੁਰਾਣਾ ਸਾਲ, ਉਹ ਸਾਨੂੰ ਇਤਿਹਾਸ ਪੜ੍ਹਾਇਆ ਜਾ ਰਿਹਾ। ਸਾਨੂੰ ਮੈਥਮੈਟਿਕਸ ਹੈ, ਜਿਹੜਾ ਮੈਥ ਹੈ ਜਾਂ ਜੋ ਹਿਸਟਰੀ ਹੈ, ਫਿਜ਼ੀਕਲ ਹੈ, ਉਹ ਸਾਨੂੰ ਜੋ ਵੀ ਐਕਟੀਵਿਟੀ ਆਪਾਂ ਲੈਂਦੇ ਹਾਂ, ਸਬਜੈਕਟ ਲੈਂਦੇ ਹਾਂ, ਜੋਗ੍ਰਾਫੀ ਹੈ, ਸਾਇੰਸ ਹੈ, ਉਹ ਕਿਤੇ ਨਾ ਕਿਤੇ ਸਾਨੂੰ ਜੋ ਪੁਰਾਣੀਆਂ ਸਾਡੇ ਮਤਲਬ ਉਹਦੇ ਵਿੱਚ ਲਿਖਿਆ ਗਿਆ, ਸਾਇੰਟਿਸਟਾਂ ਨੇ ਦਿੱਤਾ ਹੈ ਜਾਂ ਪੁਰਾਣੇ ਲੋਕਾਂ ਨੇ ਜੋ ਉਹਦੇ ਵਿੱਚ ਗਿਆਨ ਦੇਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਉਹੀ ਗਿਆਨ ਸਾਨੂੰ ਅੱਗੇ ਕਿਤਾਬਾਂ 'ਚ ਮਿਲਿਆ। ਕਿਤਾਬਾਂ ਤੋਂ ਹੁਣ ਕਿਤੇ ਨਾ ਕਿਤੇ ਸਾਨੂੰ ਅੱਜ ਕੱਲ੍ਹ ਦੇ ਬੱਚਿਆਂ ਨੂੰ ਆਪਾਂ ਦੇ ਰਹੇ ਹਾਂ। ਅਗਰ ਆਪਾਂ ਐਜੂਕੇਸ਼ਨ ਫੋਰਨ ਦੀ ਗੱਲ ਕਰਦੇ ਹਾਂ, ਤਾਂ ਫੋਰਨ ਦੇ ਵਿੱਚ ਇੱਕ ਸੋਸ਼ਲ ਮੀਡੀਆ ਹੈ ਜਿਹੜਾ ਕਿ ਬਹੁਤ ਜ਼ਿਆਦਾ ਐਕਟਿਵ ਹੈ। ਔਨਲਾਈਨ ਕਲਾਸਿਸ ਲੱਗਦੀਆਂ ਨੇ, ਉੱਥੇ ਬੁੱਕਸ ਬੱਚਿਆਂ ਨੂੰ ਦਿੱਤੀਆਂ ਨਹੀਂ ਜਾਂਦੀਆਂ, ਸਿਰਫ ਲੈਪਟਾਪ ਲੈ ਕੇ ਜਾਂਦੇ ਨੇ ਜਾਂ ਕੀਪੈਡ ਲੈ ਕੇ ਜਾਂਦੇ ਨੇ। ਉਹ ਕੀਪੈਡ ਤੋਂ ਲੱਗ ਕੇ ਉੱਥੇ ਵਾਈਫਾਈ ਫ੍ਰੀ ਹੈ। ਵਾਈਫਾਈ ਦੇ ਥਰੂ ਉਹ ਜੋ ਵੀ ਉਹਨਾਂ ਨੇ ਸਬਜੈਕਟ, ਮਤਲਬ ਲੈਸਨ ਪੜ੍ਹਨਾ ਹੈ ਜੋ ਸਬਜੈਕਟ ਦਾ ਹੈ, ਉਹ ਔਨਲਾਈਨ ਹੁੰਦਾ। ਪਰ ਅਗਰ ਆਪਾਂ ਇੰਡੀਆ ਦੀ ਗੱਲਬਾਤ ਕਰਦੇ ਹਾਂ, ਤਾਂ ਇੰਡੀਆ ਦੇ ਵਿੱਚ ਅਗਰ ਆਪਾਂ ਪਹਿਲੀ ਤੋਂ ਲੱਗ ਜਾਈਏ 10ਵੀਂ ਤੱਕ, ਤਾਂ ਉਹਨਾਂ ਬੁੱਕਸ ਬੱਚੇ ਦਾ ਆਪਣਾ ਭਾਰ ਨਹੀਂ ਹੁੰਦਾ ਜਿੰਨਾ ਕਿ ਬੱਚਿਆਂ ਦਾ ਜੇ ਬੁੱਕਸ ਲਈਏ ਉਹਨਾਂ ਦਾ ਭਾਰ ਹੁੰਦਾ। ਬਹੁਤ ਜ਼ਿਆਦਾ ਹੈਵੀ ਉਹਨਾਂ ਦਾ ਬਸਤਾ ਹੋ ਜਾਂਦਾ ਹੈ ਅਤੇ ਬੱਚੇ ਅੱਜ ਕੱਲ੍ਹ ਓਨਾ ਇੰਟਰਸਟ ਲੈ ਕੇ ਨਹੀਂ ਪੜ੍ਹਦੇ ਜਿੰਨਾ ਕਿ ਬੱਚਿਆਂ ਨੂੰ ਪੜ੍ਹਨਾ ਚਾਹੀਦਾ। ਪਰ ਕਿਤੇ ਨਾ ਕਿਤੇ ਜਿਹੜੇ ਸਾਡੇ ਅਧਿਆਪਕ ਨੇ, ਕੁਛ ਅਧਿਆਪਕ ਤਾਂ ਦਿਨ ਰਾਤ ਮਿਹਨਤ ਕਰਕੇ ਆਪਣੀ ਅੱਛੀ ਮਿਹਨਤ ਨਾਲ ਨਾਲ ਬੱਚਿਆਂ ਨੂੰ ਪੜ੍ਹਾ ਵੀ ਰਹੇ ਨੇ, ਅਤੇ ਕੁਛ ਅਧਿਆਪਕ ਐਸੇ ਨੇ ਜਿਹੜੇ ਕਿ ਇਹਨੂੰ ਖੁਦ ਅੱਜ ਇੰਨਾ ਐਜੂਕੇਸ਼ਨ ਨਹੀਂ ਆਉਂਦਾ, ਸਿਰਫ ਕਿਤੇ ਨਾ ਕਿਤੇ ਜਿੰਨੀ ਉਹਨਾਂ ਦੀ ਅੱਜ ਤੋਂ 20 ਸਾਲ, 15 ਸਾਲ ਪਹਿਲਾਂ ਜਾਂ 30 ਸਾਲ ਪਹਿਲਾਂ ਦੀ ਐਜੂਕੇਸ਼ਨ ਕੀਤੀ ਹੋਈ ਹੈ, ਉਹ ਉਹਦੇ ਬੇਸ 'ਤੇ ਹੀ ਆਪਾਂ ਨੂੰ ਪੜ੍ਹਾ ਰਹੇ ਨੇ। ਤਾਂ ਜਾਂ ਹੁਣ ਆਪਾਂ ਜੇ ਗੱਲਬਾਤ ਕਰਦੇ ਹਾਂ ਕਿ ਸਾਇੰਸ ਟੀਚਰ ਵੀ ਹੁੰਦੇ ਨੇ ਜਿਹੜੇ, ਜਾਂ ਇੱਕ ਕੰਪਿਊਟਰ ਟੀਚਰ ਕਹਿ ਦਈਏ, ਤਾਂ ਕੰਪਿਊਟਰ ਟੀਚਰ ਵੀ ਅੱਜ ਕਿਤੇ ਨਾ ਕਿਤੇ ਓਨੇ ਕੁ ਹੀ ਬੱਚਿਆਂ ਉਹਨਾਂ ਨੂੰ ਆਉਂਦਾ ਜਿੰਨਾ ਕਿ ਉਹਨਾਂ ਨੂੰ ਸਿਖਾਇਆ ਜਾਂਦਾ। ਤਾਂ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ ਜੀ। ਸਾਡਾ ਜਿਹੜਾ ਪ੍ਰੋਗਰਾਮ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਅਤੇ ਆਪਾਂ ਜੋ ਪ੍ਰੋਗਰਾਮ ਗੱਲਬਾਤ ਕਰ ਰਹੇ ਹਾਂ ਜੀ, ਉਹ ਇਹੀ ਹੈ ਕਿ ਜਿਹੜਾ ਅਧਿਆਪਕ ਅੱਜ ਅਧਿਆਪਕ ਦਿਵਸ ਮੌਕੇ 77 ਅਧਿਆਪਕਾਂ ਨੂੰ CM Bhagwant Mann ਨੇ ਇੱਕ ਸਟੇਟ ਅਵਾਰਡ ਹੈ ਉਹ ਦਿੱਤੇ ਗਏ ਨੇ। ਉਹ 77 ਅਧਿਆਪਕ ਨੇ ਜਿਨ੍ਹਾਂ ਦਾ ਯੋਗਦਾਨ ਐਜੂਕੇਸ਼ਨ ਦੇ ਵਿੱਚ ਬਹੁਤ ਜ਼ਿਆਦਾ ਹੈ। ਕਿਤੇ ਨਾ ਕਿਤੇ ਉਹਨਾਂ ਨੇ ਐਕਟੀਵਿਟੀ ਜ਼ਿਆਦਾ ਕਰੀ ਹੈ ਅਧਿਆਪਕਾਂ ਤੋਂ ਨਾਲ ਨਾਲ ਉਹਨਾਂ ਨੇ ਕੁਛ ਐਸੇ ਬੱਚੇ ਨੇ ਜਿਹੜੇ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਕਮਜ਼ੋਰ ਹੁੰਦੇ ਨੇ ਪੜ੍ਹਾਈ 'ਚ, ਉਹਨਾਂ ਪੜ੍ਹ ਨਹੀਂ ਸਕਦੇ, ਮਤਲਬ ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਮਾਇੰਡ ਹੁੰਦਾ ਉਹਨਾਂ ਸ਼ਾਰਪ ਨਹੀਂ ਹੁੰਦਾ ਜਿੰਨਾ ਕਿ ਦੂਜੇ ਬੱਚਿਆਂ ਦਾ ਹੁੰਦਾ। ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਸਕੂਲ ਤੋਂ ਇਲਾਵਾ ਪ੍ਰਾਈਵੇਟ ਟਿਊਸ਼ਨ 'ਤੇ ਘਰ ਪੜ੍ਹਾਉਣਾ, ਫ੍ਰੀ ਪੜ੍ਹਾਉਣਾ, ਜੋ ਬੱਚਿਆਂ ਦਾ ਇੱਕ ਯੋਗਦਾਨ ਹੁੰਦਾ ਹੈ ਐਜੂਕੇਸ਼ਨ 'ਚ ਹੁੰਦਾ ਹੈ ਜਾਂ ਕਿਤੇ ਨਾ ਕਿਤੇ ਸੋਸ਼ਲ ਵਰਕ 'ਚ ਹੁੰਦਾ ਹੈ, ਉਹਨਾਂ ਨੂੰ ਉਹ ਬੱਚਿਆਂ ਨੂੰ ਉਹ ਅੱਜ ਕੱਲ੍ਹ ਮਤਲਬ ਫ੍ਰੀ ਟਾਈਮ ਐਜੂਕੇਸ਼ਨ ਦਿੰਦੇ ਨੇ। ਤਾਂ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ ਜੀ, ਅਤੇ ਆਪਣੇ ਨਾਲ ਪੱਤਰਕਾਰ ਜੁੜ ਰਹੇ ਨੇ ਮੋਹਨੀ ਖੇਲਾ ਜੀ। ਆਪਾਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਰ ਜਿਹੜਾ ਟੀਚਰ ਡੇ ਹੈ, ਆਖਰ ਉਹਦਾ ਮਤਲਬ ਕੀ ਹੁੰਦਾ ਕਿ ਟੀਚਰ ਡੇ ਜਿਹੜਾ ਆਪਾਂ ਮਨਾਉਂਦੇ ਹਾਂ, ਇਹਦੇ ਵਿੱਚ ਕੀ ਯੋਗਦਾਨ ਆਪਣੇ ਅੱਜ ਕੱਲ੍ਹ ਟੀਚਰਾਂ ਦਾ, ਉਸ ਬਾਰੇ ਗੱਲਬਾਤ ਕਰਨ ਲਈ ਮੋਨੀ ਖੇਲਾ ਜੀ ਆਪਣਾ ਜੁੜਨੇ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ ਸਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਚਾਰ ਵਾਲੇ ਪ੍ਰੋਗਰਾਮ 'ਚ।
ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ ਸਰ, ਢੀਂਡਸਾ ਸਾਹਿਬ।
ਤੇ ਮੋਨੀ ਸਾਹਿਬ ਅੱਜ, ਹਾਂਜੀ, ਜਿਹੜਾ ਅੱਜ ਆਪਣਾ ਇੱਕ ਵਿਸ਼ਾ ਲੈ ਕੇ ਆਏ ਆ ਉਹ ਇਹ ਹੈ ਜੀ, ਅਧਿਆਪਕ ਦਿਵਸ ਮੌਕੇ 77 ਅਧਿਆਪਕਾਂ ਨੂੰ CM Bhagwant Mann ਨੇ ਸਟੇਟ ਅਵਾਰਡ ਦਿੱਤੇ ਨੇ।
ਹਾਂਜੀ ਸਰ, ਹੁਕਮ ਕਰੋ।
ਤੁਹਾਨੂੰ ਪਤਾ ਹੀ ਹੈ ਕਿ ਅੱਜ ਜੇ ਦੇਖਿਆ ਜਾਵੇ ਅਧਿਆਪਕ ਦਿਵਸ ਹੈ, ਤਾਂ ਅਧਿਆਪਕ ਦਾ ਆਪਣੀ ਜ਼ਿੰਦਗੀ ਵਿੱਚ ਕੀ ਰੋਲ ਹੈ, ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ।
ਹਾਂਜੀ
ਤਾਂ ਤੁਸੀਂ ਇਸ ਵਿਸ਼ੇ ਬਾਰੇ ਵੱਧ ਤੋਂ ਵੱਧ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਵਧਾਇਓ ਕਿ ਅਧਿਆਪਕ ਨੇ ਜਿਹੜੇ ਇੱਕ ਗੁਰੂ ਹੀ ਹੁੰਦੇ ਨੇ, ਆਪਾਂ ਨੂੰ ਸਿੱਖਿਆ ਦਿੰਦੇ ਨੇ ਤੇ ਆਪਣਾ ਜਿਹੜਾ ਫਿਊਚਰ ਹੈ ਉਹਨਾਂ ਦੇ ਹੱਥੇ ਹੁੰਦਾ ਕਿ ਉਹ ਕਿਤੇ ਨਾ ਕਿਤੇ ਆਪਣੇ ਫਿਊਚਰ ਨੂੰ ਬ੍ਰਾਈਟ ਕਰਦੇ ਨੇ। ਤਾਂ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਰ, ਅਸੀਂ ਤਾਂ ਸਭ ਤੋਂ ਪਹਿਲਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਬੱਚੇ ਨੇ ਪੜ੍ਹ ਲਿਖ ਕੇ ਗਾਹਾਂ IPS ਅਫਸਰ ਬਣਨਾ, ਹਾਈ ਲੈਵਲਾਂ ਤੇ ਪਹੁੰਚਣਾ, ਉਹ ਸਭ ਤੋਂ ਵੱਡਾ ਗੁਰੂ ਅਧਿਆਪਕ ਹੀ ਹੁੰਦਾ ਜੀ, ਜਿਹਨੇ ਸਿੱਖਿਆ ਦਿੱਤੀ ਆ।
ਜੀ
ਠੀਕ ਆ ਜੀ। ਇਹ ਤੋਂ ਬਿਨਾਂ ਬਿਲਕੁਲ ਇੱਕ ਠੀਕ ਆ, ਮਾਂ ਨੇ ਜਨਮ ਦੇਤਾ, ਪ੍ਰਮਾਤਮਾ ਨੇ ਜਾਨ ਪਾਤੀ, ਪਰ ਅੰਧਾ, ਬਿਲਕੁਲ ਹੀ ਅੰਧਾ।
ਜੀ ਜੀ
ਉਹ ਤੋਂ ਬਿਨਾਂ ਜੇ ਬੰਦੇ ਕੋਲ ਪੜ੍ਹਾਈ ਨਹੀਂ ਹੈਗੀ, ਉਹ ਤੋਂ ਬਗੈਰ ਬਿਲਕੁਲ ਹੀ ਅੰਧਾ, ਬਿਲਕੁਲ ਹੀ ਅੰਧਾ ਉਹ ਤੋਂ ਬਗੈਰ, ਪੜ੍ਹਾਈ ਤੋਂ ਬਿਨਾਂ। ਹਾਂਜੀ ਸਰ।
ਬਿਲਕੁਲ। ਜੇ ਆਪਾਂ ਅਧਿਆਪਕਾਂ ਦੀ ਗੱਲ ਕਰੀਏ ਤਾਂ ਦੇਖੋ, ਅਧਿਆਪਕ ਹੀ ਆਪਣੇ ਇੱਕ ਤਰ੍ਹਾਂ ਦੇ ਮਾਂ-ਬਾਪ ਤੋਂ ਬਾਅਦ ਆਪਣੇ ਜਿਹੜਾ ਫਿਊਚਰ ਹੈ ਉਹ ਬਣਾਉਂਦੇ ਨੇ। ਆਪਾਂ ਅੱਜ ਕੱਲ੍ਹ ਕਹਿੰਦੇ ਹਾਂ ਕਿ ਅਗਰ ਬੱਚਾ ਪੜ੍ਹ ਲਿਖ ਲੈਂਦਾ ਤਾਂ ਕਿਤੇ ਨਾ ਕਿਤੇ ਪੈਰਾਂ 'ਤੇ ਸਟੈਂਡ ਹੋ ਜਾਏਗਾ, ਜਾਂ ਸਰਕਾਰੀ ਨੌਕਰੀ ਲੈ ਲੇਗਾ ਜਾਂ ਪ੍ਰਾਈਵੇਟ ਜੋਬ ਲੈ ਲੇਗਾ। ਤਾਂ ਤੁਹਾਨੂੰ ਪਤਾ ਹੀ ਹੈ ਕਿ ਜਿੰਨਾ ਅਧਿਆਪਕਾਂ ਦੀ ਉਰੇ ਰਿਸਪੈਕਟ ਹੋਣੀ ਚਾਹੀਦੀ ਹੈ ਉਨੀ ਹੁੰਦੀ ਨਹੀਂ। ਪਰ ਜ਼ਿਆਦਾਤਰ ਦੇਖਿਆ ਗਿਆ ਕਿ ਜਿਹੜੇ ਸਾਧੂ ਸੰਤ ਨੇ ਜਾਂ ਹੋਰ ਤਰ੍ਹਾਂ ਦੇ ਨੇ, ਉਹਨਾਂ ਨੂੰ ਜ਼ਿਆਦਾ ਮੱਥਾ ਟੇਕਿਆ ਜਾਂਦਾ। ਪਰ ਦੇਖਿਆ ਜਾਵੇ ਅਗਰ ਫਿਊਚਰ ਦੀ, ਤਾਂ ਫਿਊਚਰ ਜਿਹੜਾ ਅਧਿਆਪਕ ਹੀ ਬਣਾਉਂਦਾ ਹੈ।
ਉਹ ਸਰ
ਉਹੀ ਪੜ੍ਹਾਈ ਲਿਖ ਕੇ ਅਸੀਂ ਅਫਸਰ, ਜਿਵੇਂ ਤੁਸੀਂ ਕਿਹਾ, IPS ਬਣਦੇ ਨੇ, ਡਾਕਟਰ ਬਣਦੇ ਨੇ, ਇੰਜੀਨੀਅਰ ਬਣਦੇ ਨੇ ਤੇ ਕੁਝ ਸਾਡੇ ਟੀਚਰ ਵੀ ਬਣਦੇ ਨੇ। ਤਾਂ ਸਾਨੂੰ ਲੱਗਦਾ ਕਿ ਜਿਹੜਾ ਅਧਿਆਪਕ ਨੂੰ ਵੀ ਉਨੀ ਇੱਜ਼ਤ ਦੇਣੀ ਚਾਹੀਦੀ ਹੈ ਕਿ ਜਿੰਨੀ ਆਪਾਂ ਦੂਜੇ ਸਾਧੂ ਸੰਤਾਂ ਨੂੰ ਵੀ ਦਿੰਦੇ ਹਾਂ।
ਸਾਧੂ ਸੰਤ ਤਾਂ ਜੀ ਉਹਨਾਂ ਦੇ ਮੂਹਰੇ ਕੁਛ ਵੀ ਹੈ ਨਹੀਂ ਅਧਿਆਪਕਾਂ ਦੇ ਮੂਹਰੇ। ਜੇ ਸੋਚਿਆ ਜਾਵੇ ਸਾਧੂ ਸੰਤ ਤਾਂ ਅਸੀਂ ਉਸ ਚੀਜ਼ ਨੂੰ ਮੰਨਦੇ ਨਹੀਂ। ਹਾਂ ਠੀਕ ਆ, ਜਿਹੜੇ ਮਹਾਂਪੁਰਖ ਪਹੁੰਚੇ ਹੋਏ ਨੇ ਉਹਨਾਂ ਤਾਂ ਕਹਿਣਾ ਹੀ ਕੀ ਆ, ਉਹ ਤਾਂ ਨਾ ਕਿਸੇ ਨੂੰ ਮਹਿੰਗੀ ਕਹਿੰਦੇ ਨਾ ਕਿਸੇ ਨੂੰ ਸਸਤੀ। ਉਹ ਤਾਂ ਖੁਦ ਵੀ ਇਹ ਗੱਲ ਕਹਿੰਦੇ ਨੇ ਵੀ ਜਿਹਦੇ ਘਰੇ ਭਾਈ ਮਾਂ ਬਾਪ ਹੈਗਾ ਤੁਸੀਂ ਉਹਦੀ ਸੇਵਾ ਕਰੋ, ਸਾਡੇ ਕੋਲੇ ਨਾ ਆਓ। ਉਹ ਤਾਂ ਖੁਦ ਇਹ ਗੱਲ ਕਹਿੰਦੇ ਨੇ। ਠੀਕ ਆ ਜੀ। ਨੰਬਰ 2 ਤੇ ਰਹੀ ਅਧਿਆਪਕਾਂ ਦੀ ਗੱਲ। ਅਧਿਆਪਕਾਂ ਨੂੰ ਜੀ ਜਿੰਨਾ ਮਾਨ ਸਨਮਾਨ ਮਿਲਣਾ ਚਾਹੀਦਾ ਮੇਰੇ ਖਿਆਲ ਦੇ ਨਾਲ ਨਹੀਂ ਮਿਲਦਾ। ਹੁਣ ਸਾਧੂ ਸੰਤਾਂ ਦੇ ਨਾਲ ਜੀ, ਹੁਣ ਇੱਕ ਆਪਾਂ ਹੀ ਲਾ ਲਓ ਜੀ, ਆਪਾਂ ਹੀ ਇੱਕ 100 ਬੰਦਾ ਬਿਠਾ ਲੈਂਦੇ ਆ, ਉਹਦੇ ਵਿੱਚੋਂ 10 ਬੰਦਿਆਂ ਦੀ ਲੈ ਵੈਸੇ ਹੀ ਗੱਲ ਪੂਰੀ ਹੋ ਜੂਗੀ, 10 ਬੰਦਿਆਂ ਦੀ ਪੂਰੀ ਹੋ ਗਈ। ਠੀਕ ਆ ਜੀ।
ਜੀ ਜੀ
ਕਿਸੇ ਨੂੰ ਮੁੰਡਾ ਦਿੱਤਾ, ਕਿਸੇ ਨੂੰ ਕੁਛ ਦਿੱਤਾ, ਕਿਸੇ ਦੇ ਕੰਮ ਰਾਸ ਕਰਦੇ, ਕੋਈ ਬਾਹਰ ਚਲਿਆ ਗਿਆ, 100 ਦੇ ਵਿੱਚੋਂ 10 ਲੋਟ। ਉਹ ਤਾਂ ਜੀ ਮੇਰੇ ਤਾਂ ਬਾਬਾ ਜੀ ਬਾਹਲੇ ਚੰਗੇ ਨੇ, ਉਹ ਤਾਂ ਮਹਾਂਪੁਰਖ ਬਾਹਲੇ ਪਹੁੰਚੇ ਹੋਏ ਨੇ ਜੀ, ਉਹ ਤਾਂ ਐ ਰੇਖਾਂ 'ਚ ਮੇਖਾਂ ਮਾਰਦੇ ਨੇ। ਉਹ ਦੁਨੀਆ ਸਦਾਈ ਹੋਈ ਹੋਈ ਆ ਸੌਦਾ ਸਾਧ ਦੇ ਮਗਰ ਦੇਖੋ ਤੁਸੀਂ ਉਹ ਕਿਵੇਂ ਲੱਗੀ ਆ, ਮੈਨੂੰ ਤਾਂ ਇਹ ਵੀ ਸਮਝ ਨਹੀਂ ਲੱਗਦੀ ਕੋਈ ਗੱਲ ਨਹੀਂ। ਅੱਛਾ, ਫੇਰ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਫੇਰ ਨਹੀਂ ਸਾਰਨਾ, ਜਿਹੜਾ ਮੇਨ ਪਿਓ ਆ, ਪਿਓ ਤੋਂ ਬਿਨਾਂ ਫੇਰ ਨਹੀਂ ਸਰ ਰਿਹਾ। ਠੀਕ ਹੈ ਜੀ। ਜਾਂ ਤਾਂ ਫਿਰ ਕਹੋ ਵੀ ਅਸੀਂ ਆਨੰਦ ਕਾਰਜ ਵੀ ਨਹੀਂ ਕਰਾਉਣੇ, ਅਸੀਂ ਕੁਛ ਨਹੀਂ ਕਰਾਉਣਾ ਹੈਗਾ। ਠੀਕ ਹੈ ਜੀ। ਵੀ ਅਸੀਂ ਤਾਂ ਉਹਨਾਂ ਦੇ ਕੋਈ ਜੋ ਬਣਾਇਆ ਹੋਊਗਾ ਵੀ ਉਹਦੇ ਨਾਲ ਹੀ ਆਨੰਦ ਕਾਰਜ ਕਰਾਵਾਂਗੇ, ਜੋ ਵੀ ਚਾਹੇ ਲਾਵਾਂ ਕਰਾਉਣ, ਚਾਹੇ ਨਿਕਾਹ ਕਰਾਉਣ, ਜੋ ਮਰਜ਼ੀ ਕਰਾਉਣ, ਸਾਨੂੰ ਕੋਈ ਮਤਲਬ ਨਹੀਂਗਾ। ਪਰ ਅਸੀਂ ਇਹੀ ਗੱਲ ਕਹਿੰਦੇ ਆ, ਸਕੂਲ ਦੇ ਵਿੱਚ ਵੀ ਬੱਚਿਆਂ ਨੂੰ ਵੀ, ਅਸੀਂ ਵੀ ਖੁਦ ਪੜ੍ਹ ਕੇ ਗਏ ਹਾਂ, ਮੈਂ ਹਜੇ ਤੱਕ ਵੀ ਦੀਵਾਲੀ ਨੂੰ ਦੀਵਾ ਬੱਤੀ ਲਾ ਕੇ ਆਉਂਦਾ ਵੀ ਇੱਥੋਂ ਮੈਂ ਵਿੱਦਿਆ ਪ੍ਰਾਪਤ ਕੀਤੀ ਆ ਇਹ ਸਕੂਲ ਦੇ ਵਿੱਚੋਂ। ਮੈਂ ਹਜੇ ਵੀ ਅਧਿਆਪਕਾਂ ਦੀ ਕਦਰ ਕਰਦਾ, ਮੈਂ ਗੋਡੀ ਹੱਥ ਲਾਉਣਾ ਜਦੋਂ ਮੇਰੇ ਟੀਚਰ ਮਿਲਦੇ ਨੇ ਮੈਨੂੰ। ਇਹਨਾਂ ਦੀ ਸਭ ਤੋਂ ਵੱਡੀ ਅਧਿਆਪਕਾਂ ਦੀ ਰਿਸਪੈਕਟ ਹੋਣੀ ਚਾਹੀਦੀ ਹੈ ਜੀ, ਮੈਂ ਤਾਂ ਇਸ ਗੱਲ ਦੇ ਵਿੱਚ ਖੁਸ਼ ਹਾਂ। ਹਾਂਜੀ ਸਰ।
ਬਿਲਕੁਲ, ਦੇਖੋ ਅਗਰ ਆਪਾਂ, ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਕਿ ਸਕੂਲ ਨੂੰ ਵੀ ਇੱਕ ਤਰ੍ਹਾਂ ਦਾ ਰਿਸਪੈਕਟ ਦੇਣੀ ਚਾਹੀਦੀ ਹੈ, ਕਿਉਂਕਿ ਆਪਾਂ ਉੱਥੋਂ ਐਜੂਕੇਸ਼ਨ ਲੈਂਦੇ ਹਾਂ, ਚਾਹੇ ਆਪਾਂ ਜਿੱਡੇ ਮਰਜ਼ੀ ਏਜ ਦੇ ਹੋ ਜਾਈਏ, ਪਰ ਕਿਤੇ ਨਾ ਕਿਤੇ ਸਾਨੂੰ ਉੱਥੇ ਸਕੂਲ ਤੋਂ ਸਿੱਖਿਆ ਮਿਲੀ ਹੈ, ਤਾਂ ਹੀ ਆਪਣੀ ਜਿਹੜੀ ਜ਼ਿੰਮੇਵਾਰੀਆਂ ਨੇ ਅਸੀਂ ਇਮਾਨਦਾਰੀ ਨਾਲ ਨਿਭਾ ਸਕੇ। ਤਾਂ ਮੇਰੇ ਬੈਠੇ ਬੈਠੇ ਇੱਕ ਹੋਰ ਦਿਮਾਗ 'ਚ ਗੱਲ ਆਈ ਕਿ ਜਿਵੇਂ ਆਪਾਂ ਗੁਰਦੁਆਰਿਆਂ 'ਚ ਜਾ ਕੇ ਮੱਥਾ ਟੇਕਦੇ ਹਾਂ, ਉੱਥੇ ਸੇਵਾ ਸਫਾਈ ਕਰਦੇ ਹਾਂ, ਸੇਵਾ ਕਰਦੇ ਹਾਂ, ਜਾਂ ਕਿਸੇ ਪ੍ਰਕਾਰ ਦਾ ਸਫਾਈ ਹੋ ਗਿਆ, ਪੋਚਾ ਸਿੰਬਰ ਹੋ ਗਿਆ, ਜਾਂ ਕਿਸੇ ਹੋਰ ਪ੍ਰਕਾਰ ਦੀ ਆਪਾਂ ਸੇਵਾ ਕਰਦੇ ਹਾਂ, ਅਗਰ ਆਪਾਂ ਉਨੀ ਹੀ ਇਮਾਨਦਾਰੀ ਦੇ ਨਾਲ ਜਿਹੜੇ ਸਕੂਲ 'ਚੋਂ ਆਪਾਂ ਐਜੂਕੇਸ਼ਨ ਕਰਕੇ ਆਏ ਹਾਂ ਜਾਂ ਬੱਚੇ ਕਰ ਰਹੇ ਨੇ, ਅਗਰ ਉੱਥੇ ਆਪਾਂ ਸਫਾਈ ਦਾ ਧਿਆਨ ਰੱਖੀਏ, ਸਿੰਬਰ ਸੰਬਾ ਹੋ ਗਿਆ, ਝਾੜ ਚੱਪਾ ਹੋ ਗਿਆ, ਜਾਂ ਉੱਥੇ ਹਰਿਆਲੀ ਦੀ ਗੱਲ ਕਰਦੇ ਹਾਂ, ਪੇਂਟ ਦੀ ਸਫਾਈ ਦੀ ਗੱਲ ਕਰ ਲੈਂਦੇ ਹਾਂ, ਪਾਣੀ ਦੀ ਵਾਟਰ ਸਪਲਾਈ ਆ ਜਿਹੜੀ ਉਹ ਸਹੀ ਕਰਵਾ ਲਈਏ, ਤਾਂ ਤੁਹਾਨੂੰ ਲੱਗਦਾ ਨਹੀਂ ਵੀ ਇੱਕ ਤਰ੍ਹਾਂ ਦਾ ਗੁਰੂ ਘਰ ਹੀ ਆ ਉਹ ਵੀ?
ਹਾਂਜੀ ਹਾਂਜੀ ਸਰ, ਇਦੋਂ ਵੱਡਾ ਗੁਰੂ ਘਰ ਕੀ ਹੋ ਸਕਦਾ ਜੀ? ਇਹ ਤਾਂ ਮੈਂ ਤਾਂ ਇਹ ਗੱਲ ਦੇ ਵਿੱਚ ਵੀ ਖੁਸ਼ ਹਾਂ। ਠੀਕ ਆ, ਗੁਰੂ ਘਰੇ ਵੀ ਜਾਓ, ਮੰਦਿਰ ਜਾਓ, ਮਸਜਿਦ ਜਾਓ, ਗੁਰੂ ਘਰੇ ਜਾਓ, ਗੁਰਦੁਆਰੇ ਜਾਓ, ਕੋਈ ਪ੍ਰੋਬਲਮ ਨਹੀਂ, ਚਰਚ ਜਾਓ ਜਿਹਨੇ ਜਾਣਾ, ਠੀਕ ਆ, ਜਿਹਦਾ ਜਿੱਥੇ ਧਰਮ ਆ, ਜਿਹਦਾ ਜਿੱਥੇ ਵਿਸ਼ਵਾਸ ਆ, ਆਪਦਾ ਜਾਓ, ਅਸੀਂ ਨਹੀਂ ਕਹਿੰਦੇ ਉਹ ਗੱਲ। ਪਰ ਇਹ ਸਭ ਤੋਂ ਵੱਡਾ ਮੰਦਿਰ ਆ, ਇਹ ਸਭ ਤੋਂ ਵੱਡਾ ਮੰਦਿਰ ਆ ਜਿੱਥੋਂ ਵਿੱਦਿਆ ਪ੍ਰਾਪਤ ਕਰਕੇ ਅਸੀਂ ਸਿੱਖਿਆ ਲੈ ਕੇ ਗਾਹਾਂ IP ਅਫਸਰ ਬਣਨਾ, ਗਾਹਾਂ ਅਸੀਂ ਪਲੰਘਾਂ ਨੂੰ ਸੋਹਣਾ।
ਜੀ
ਹੁਣ ਦੇਖੋ ਜੀ, ਅਨਪੜ੍ਹ ਬੰਦੇ ਦੇ, ਹੁਣ ਦੇਖੋ ਜੀ ਪਹਿਲਾਂ ਕੀ ਹੁੰਦਾ ਸੀਗਾ, ਹੁਣ ਪਹਿਲਾਂ ਇਹ ਹੁੰਦਾ ਸੀ ਬੱਸ ਦੇ ਉੱਤੇ ਮੂਹਰੇ ਬੋਰਡ ਲੱਗਿਆ, ਉਹ ਵੀ ਕੀ ਪੰਜਾਬੀ ਦੇ ਵਿੱਚ, ਠੀਕ ਹੈ ਜੀ, ਜਿਹੜੀ ਮੇਰੇ ਅੱਖੀ ਦੇਖਣ ਦੀ ਗੱਲ ਆ।
ਜੀ ਜੀ
ਮੈਂ ਉਦੋਂ ਜੇ ਕਿਸੇ ਨੇ ਪੜ੍ਹ ਕੇ ਦੱਸ ਦੇਣੇ ਵੀ ਇਹ ਬੱਸ ਫਲਾਣੇ ਥਾਂ ਨੂੰ ਜਾਂਦੀ ਆ, ਉਹ ਕਹਿੰਦੇ ਹੁੰਦੇ ਸੀਗੇ, ਬੁੜੇ ਕਹਿੰਦੇ ਹੁੰਦੇ, ਦੇਖ ਇਹ ਮੁੰਡਾ ਪੜ੍ਹਿਆ ਲਿਖਿਆ, ਇਹ ਦੇਖ ਲੈ ਇਹਨੂੰ ਪਤਾ ਲੱਗ ਗਿਆ ਫਲਾਣੇ ਥਾਂ ਨੂੰ ਬੱਸ ਜਾਂਦੀ ਆ। ਇੰਨੇ ਅੰਨੇ ਸੀ ਜੀ ਪੜ੍ਹਾਈ ਤੋਂ ਬਿਨਾਂ, ਜਦੋਂ ਲੋਕ ਇੰਨੇ ਅੰਨੇ ਸੀਗੇ। ਅਸੀਂ ਤਾਂ ਇਹੀ ਕਹਿੰਦੇ ਆ ਵੀ ਦੇਖੋ ਪੜ੍ਹਾਈ ਕਰੋ, ਵਧੀਆ ਅਫਸਰ ਬਣੋ, ਠੀਕ ਹੈ ਜੀ। ਕਿਉਂ ਇੱਥੇ ਕਿਉਂ ਨੀ ਨੌਕਰੀ ਮਿਲਦੀ? ਮਿਲਣਗੀਆਂ, ਸਭ ਕੁਝ ਮਿਲੂਗਾ। ਹੁਣ ਬੱਚੇ ਨੇ ਦੇਖੋ ਜੀ, ਹੁਣ ਮਾਂ-ਬਾਪ ਨੇ ਕੀ ਕਰਨਾ, ਮਾਂ-ਬਾਪ ਨੇ ਤਾਂ ਦੇਖੋ ਜੀ ਕੋਈ ਆਪਦੀ ਜਾਇਦਾਦ ਧਰੇ ਦਾ ਗਹਿਣੇ ਧਰਦਾ, ਕੋਈ ਬੈਗ ਕਰਦਾ, ਕੋਈ ਸੰਦ ਬਲੇਵਾ ਵੇਚਦਾ, ਕੋਈ ਪਲਾਟ ਵੇਚਦਾ, ਕੋਈ ਜਿੱਦਾਂ ਦਾ ਹੈਗਾ, ਕੋਈ ਵੇਚ ਵੱਟ ਕੇ ਇੰਨਾ ਰੁਪਈਆ ਤਾਂ ਮੈਨੂੰ ਤਾਂ ਲੱਗਦਾ ਨਹੀਂ ਵੀ ਕਿਸੇ ਘਰਾਣੇ ਕੋਲੇ ਹੋਊਗਾ। ਜੇ ਹੋਊਗਾ ਵੀ ਚਲੋ ਅਸੀਂ 100 ਦੇ ਵਿੱਚੋਂ 5 ਦਾ ਅਸੀਂ ਮੰਨਦੇ ਹਾਂ, 90% ਤਾਂ ਮਾਤੜ ਹੀ ਨੇ, ਤੁਹਾਨੂੰ ਸਹੀ ਗੱਲ ਦੱਸਾਂ ਜੀ। ਠੀਕ ਹੈ ਜੀ। ਹੁਣ ਬੱਚਿਆਂ ਨੂੰ ਬਾਹਰ ਭੇਜਦੇ ਨੇ ਵੀ ਐਂ ਕਰਕੇ ਵੀ ਪੜ੍ਹਨ ਲਿਖਣ ਦੀ ਖਾਤਰ ਬਾਹਰ ਜਾਓ, ਇੱਥੇ ਆਪਣੇ ਵੀ ਵੈਸੇ ਐਜੂਕੇਸ਼ਨ ਦੀ ਵਧੀਆ ਹੋ ਜਵੇ ਨਾ, ਪੜ੍ਹਾਈ ਬਾਰੇ ਹੋ ਜਵੇ, ਜਿਵੇਂ ਹੁਣ ਗਰੀਬ ਆ ਬੱਚਾ, ਹੁਣ ਇੱਥੇ ਕੀ ਆ ਜੀ, ਆਪਾਂ ਹੁਣ ਸ਼੍ਰੋਮਣੀ ਕਮੇਟੀ ਦੀ ਲਾ ਦਿੰਦੇ ਆ, ਦੇਖੋ ਜੀ ਉੱਥੇ ਕਾਹਦਾ ਘਾਟਾ ਸ਼੍ਰੋਮਣੀ ਕਮੇਟੀ ਦੇ ਵਿੱਚ, ਠੀਕ ਆ ਜੀ। ਹੁਣ ਸ਼੍ਰੋਮਣੀ ਕਮੇਟੀ ਨੂੰ ਸੰਸਥਾ ਬਣਾਉਣੀ ਚਾਹੀਦੀ ਆ ਵੀ ਹਾਂ ਠੀਕ ਆ ਭਾਈ, ਜਿਹਦਾ ਵੀ ਬੱਚਾ ਗਰੀਬ ਆ ਪੜ੍ਹਨ ਦੇ ਲਾਇਕ ਆ, ਸਾਡੇ ਕੋਲ ਆ ਕੇ ਨਾਂ ਦਾਖਲ ਕਰਾਓ, ਨਾ ਕਿ ਫਰਮਾਇਸ਼ ਨਹੀਂ ਹੋਣੀ ਚਾਹੀਦੀ। ਇੱਥੇ ਕੀਤੀ ਆ ਸੰਸਥਾ ਚੱਲਦੀ ਆ, ਮੈਂ ਇਹ ਵੀ ਗੱਲ ਮੰਨੂ, ਹਾਂ ਅਗਲਾ ਕਹੂਗਾ ਵੀ ਇਹ ਅੰਧਾ ਹੈ, ਇਹਨੂੰ ਪਤਾ ਨਹੀਂ ਵੀ ਸੰਸਥਾ ਚੱਲਦੀ ਆ, ਪਰ ਫਰਮਾਇਸ਼ਾਂ ਤਾਂ ਉੱਥੇ ਕਮਰਾ ਲੈਣ ਤੱਕ ਫਰਮਾਇਸ਼ਾਂ ਚੱਲਦੀਆਂ ਨੇ ਜੀ, ਕਮਰਾ ਨਹੀਂ ਮਿਲਦਾ ਬਿਨਾਂ ਫਰਮਾਇਸ਼ ਤੋਂ, ਤਾਂ ਹੋਰ ਦੱਸੋ ਤੁਸੀਂ ਉੱਥੇ ਪੜ੍ਹਾਈ ਤਾਂ ਮਿਲਣੀ ਕੀ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਜੀ ਜੀ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ ਸਰ।
ਤੇ ਜੇ ਆਪਾਂ ਗੱਲਬਾਤ ਕਰਦੇ ਹਾਂ ਜੀ, ਜੇ ਮੈਂ ਫੋਰਨ ਦੀ ਗੱਲ ਕਰਾਂ, ਅਗਰ ਫੋਰਨ ਦੇ ਵਿੱਚ ਮੈਂ ਐਸਾ ਦੇਖਿਆ, ਉੱਥੇ ਜਿਵੇਂ ਟੀਚਰ ਡੇ ਆਉਂਦਾ ਹੈ, ਮਦਰ ਡੇ ਆਉਂਦਾ ਹੈ, ਤਾਂ ਉੱਥੇ ਮਦਰ ਡੇ ਦੇ ਵਿੱਚ ਕੀ ਹੁੰਦਾ ਹੈ ਕਿ ਜੀ ਜਦੋਂ ਬੱਚਿਆਂ ਨੂੰ ਕਿਹਾ ਜਾਂਦਾ ਕਿ ਆਪਣੀ ਮਦਰਾਂ ਨੂੰ ਨਾਲ ਲੈ ਕੇ ਆਉਣਾ, ਤਾਂ ਮਦਰ ਦੇ ਵਿੱਚ ਉੱਥੇ ਮਾਂ-ਬਾਪ ਨੂੰ, ਉਹਦੇ ਮਦਰ ਨੂੰ ਬਿਠਾਇਆ ਜਾਂਦਾ ਹੈ, ਉਹਦੇ ਪੈਰ ਮਤਲਬ ਸਾਫ਼ ਕਰਨੇ, ਉਹਦੀ ਕੇਅਰ ਕਰਨਾ, ਜਿਵੇਂ ਕਿ ਇੱਕ ਬੱਚੇ ਨੂੰ ਮਾਂ ਤਿਆਰ ਕਰਦੀ ਹੈ ਨਾ, ਉਹਦਾ ਯੂਨੀਫਾਰਮ ਪਾਉਣੀ, ਸਿਰ ਵਾਹੁਣਾ, ਉਹਨੂੰ ਮਤਲਬ ਪੂਰਾ ਬੋਰੀ ਖਾਣਾ ਬਣਾ ਕੇ ਦੇਣਾ, ਬੋਰੀ ਮਤਲਬ ਬੈਗ ਤਿਆਰ ਕਰਕੇ ਦੇਣਾ, ਉਵੇਂ ਉੱਥੇ ਬੱਚੇ ਨੂੰ ਬੁਲਾ ਕੇ ਮਦਰ ਨੂੰ ਇੱਕ ਜਿਵੇਂ ਚੁੰਨੀ ਦੇਣੀ ਮਦਰ ਤੇ, ਉਹਦਾ ਸਿਰ ਵਾਹੁਣਾ, ਉਹਦੇ ਮਾਂ-ਬਾਪ ਦੇ ਜੁੱਤੇ ਨੇ ਜਿਹੜੇ ਉਹਦੇ ਪਾਲਿਸ਼ ਕਰਨੇ, ਪੈਰ ਧੋਣੇ, ਉੱਥੇ ਇੱਕ ਬੱਚਿਆਂ ਨੂੰ ਇਹ ਸਿੱਖਿਆ ਦੀ ਜਾਂਦੀ ਹੈ।
ਹਾਂਜੀ। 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 ਹਾਂਜੀ।
ਤੇ ਨਾਲ ਮੈਂ ਇੱਕ ਐਸਾ ਦੇਖਿਆ ਕਿ ਇੱਕ ਮਦਰ ਫਾਦਰ ਡੇ ਆਉਂਦਾ ਜਦੋਂ, ਉਦੋਂ ਫਾਦਰ ਡੇ ਦੇ ਵਿੱਚ ਬੱਚਿਆਂ ਨੂੰ ਇਹ ਪਹਿਲਾਂ ਇਹ ਕਿਹਾ ਜਾਂਦਾ ਕਿ ਤੁਹਾਡਾ ਫਾਦਰ ਕੰਮ ਕੀ ਕਰਦੇ ਨੇ, ਪਹਿਲਾਂ ਵੀਡੀਓ ਬਣਾ ਕੇ ਲੈ ਕੇ ਆਓ ਜਿਹੜੇ ਜੌਬ ਤੇ ਕਰਦੇ ਨੇ।
ਹਾਂਜੀ।
ਉਹਨਾਂ ਨੂੰ ਇੱਕ ਮਹੀਨਾ ਪਹਿਲਾਂ ਕਿਹਾ ਜਾਂਦਾ ਕਿ ਬੱਚਿਆਂ ਨੂੰ ਕਿਹਾ ਇੱਕ ਲਾਲਚ ਦਿੱਤਾ ਜਾਂਦਾ ਹੈ ਕਿ ਜਿਹੜੇ ਤੁਹਾਡੇ ਫਾਦਰ ਨੇ ਜੋ ਕੰਮ ਕਰਦੇ ਨੇ, ਤੁਸੀਂ ਇੱਕ ਉਹਦੀ ਵੀਡੀਓ ਬਣਾਉਣੀ ਹੈ ਜਾ ਕੇ, ਤੇ ਅਸੀਂ ਜਿਹੜਾ ਵੀਡੀਓ ਅੱਛਾ ਹੈਗਾ ਅਸੀਂ ਅਵਾਰਡ ਦੇਵਾਂਗੇ।
ਹਾਂਜੀ।
ਇੱਕ ਬੱਚੇ ਨੂੰ ਲਾਲਚ ਦੇ ਕੇ ਫਿਰ ਕੀ ਕਰਦੇ ਨੇ, ਉੱਥੇ ਇਹ ਦੱਸਿਆ ਦਿਖਾਇਆ ਜਾਂਦਾ ਹੈ, ਬੜੇ ਬੜੇ ਪ੍ਰੋਜੈਕਟਰ ਲਾਏ ਜਾਂਦੇ ਨੇ, ਉਹਦੇ ਵਿੱਚ ਇਹ ਦਿਖਾਇਆ ਜਾਂਦਾ ਕਿ ਬੱਚਿਆਂ ਨੂੰ ਇਹ ਕਿਹਾ ਜਾਂਦਾ ਕਿ ਦੇਖੋ ਬੱਚੋ, ਤੁਹਾਡੇ ਮਾਂ-ਬਾਪ ਕਿੰਨੀ ਮਿਹਨਤ ਕਰ ਰਹੇ ਨੇ ਤੁਹਾਨੂੰ ਪੜ੍ਹਾਉਣ ਲਿਖਾਉਣ ਵਾਸਤੇ।
ਹਾਂਜੀ।
ਦੇਖੋ ਉਹਦੇ ਵਿੱਚ ਉਹ ਬਿਮਾਰ ਢਮਾਰ ਹੁੰਦੇ ਨੇ, ਮਜ਼ਦੂਰੀ ਕਰਦੇ ਨੇ, ਦਿਨ ਰਾਤ ਵਿਚਾਰੇ ਮਤਲਬ ਮਰਦੇ ਨੇ, ਚਾਰ ਧੁੱਪੇ ਦੇ ਗਰਮੀ 'ਚ ਮਤਲਬ ਪਸੀਨਾ ਆਉਂਦਾ ਉਹਨਾਂ ਨੂੰ, ਕਿਤੇ ਨਾ ਕਿਤੇ ਰੈਸਟ ਨਹੀਂ ਮਿਲਦੀ।
ਹਾਂਜੀ।
ਤੇ ਮਦਰ ਆ ਜਿਹੜੀ 24 ਘੰਟੇ ਤੁਹਾਡੀ ਦੇਖੋ ਖਾਣਾ ਬਣਾਉਣਾ, ਘਰ ਦੇ ਕੰਮ ਕਰਨਾ, ਤੁਹਾਨੂੰ ਰੈਡੀ ਕਰਨਾ, ਉਹਨਾਂ ਨੂੰ ਛੁੱਟੀ ਨਹੀਂ ਮਿਲਦੀ ਦੋਨਾਂ ਮੀਆਂ ਮਤਲਬ ਮੀਆਂ ਬੀਬੀ ਨੂੰ, ਤੁਹਾਡੇ ਮਾਂ-ਬਾਪ ਨੂੰ।
ਹਾਂਜੀ। ਹਾਂਜੀ।
ਤੇ ਉਦੋਂ ਮੈਂ ਇਹ ਤੁਸੀਂ ਦੇਖਿਆ ਬੱਚੇ ਰੋਂਦੇ ਨੇ ਤੇ ਬੱਚਿਆਂ ਦੇ ਮਨ ਦੇ ਵਿੱਚ ਇੱਕ ਮਾਂ-ਬਾਪ ਦਾ ਪਿਆਰ ਆ ਜਿਹੜਾ ਉਹ ਸਤਿਕਾਰ ਜਾਗਦਾ ਹੈ।
ਹਾਂਜੀ। ਪਿਆਰ ਜਾਗਦਾ, ਹਾਂਜੀ।
ਪਰ ਉਰੇ ਕੀ ਦੇਖਿਆ ਜਾਂਦਾ, ਅਗਰ ਉਰੇ ਟੀਚਰ ਕਿਸੇ ਬੱਚੇ ਨੂੰ ਥੱਪੜ ਮਾਰ ਦਿੰਦਾ ਹੈ ਜਾਂ ਘੂਰ ਦਿੰਦਾ ਹੈ, ਤਾਂ ਜਿਹੜੇ ਮਾਂ-ਬਾਪ ਨੇ ਉਹ ਕਿਤੇ ਨਾ ਕਿਤੇ ਟੀਚਰ ਨੂੰ ਦੁਬਾਰਾ ਇਹ ਕਹਿੰਦੇ ਨੇ ਕਿ ਹਾਂ ਹਾਂ, ਤੂੰ ਸਾਡੇ ਬੱਚੇ ਦੇ ਥੱਪੜ ਮਾਰਿਆ ਕਿਉਂ, ਤੂੰ ਜੋ ਅਗਰ ਇਹਨੇ ਕੰਮ ਨਹੀਂ ਕਰਿਆ, ਜੋ ਨਹੀਂ ਕਰਿਆ, ਸਾਨੂੰ ਦੱਸਦਾ।
ਹਾਂਜੀ। ਹਾਂਜੀ। ਹਾਂਜੀ।
ਪਰ ਉਨੀ ਇੱਜ਼ਤ ਉਰੇ ਕਿਉਂ ਨਹੀਂ ਟੀਚਰ ਨੂੰ ਮਿਲਦੀ ਤੇ ਟੀਚਰ ਨੂੰ ਇੰਨਾ ਸਤਿਕਾਰ ਕਿਉਂ ਨਹੀਂ ਦਿੱਤਾ ਜਾਂਦਾ ਜਿੰਨਾ ਕਿ ਆਪਾਂ ਹੋਰ ਫੋਰਨ ਕੰਟਰੀਆਂ 'ਚ ਦਿੱਤਾ ਜਾਂਦਾ ਜਾਂ ਆਪਾਂ ਕਿਸੇ ਹੋਰ ਨੂੰ ਰਿਸਪੈਕਟ ਦਿੰਦੇ ਹਾਂ?
ਜੇ ਸਰ ਆਪਾਂ ਪੰਜਾਬੀ ਠੇਠ ਦੇ ਵਿੱਚ ਗੱਲ ਕਰੀਏ ਜੀ, ਠੇਠ ਪੰਜਾਬੀ ਦੇ ਵਿੱਚ ਚੱਲਦੀ ਆ ਬਦਮਾਸ਼ੀ।
ਜੀ।
ਠੀਕ ਹੈ ਜੀ, ਇਹ ਇੱਥੇ ਚੱਲਦੀ ਆ ਬਦਮਾਸ਼ੀ। ਮੇਰੇ ਬੱਚੇ ਦੇ ਕੰਨੀ ਤੈਂ ਦੇਖਣਾ ਨਹੀਂ, ਹਾਲਾਂਕਿ ਮਾਂ ਬਾਪ ਦਾ ਲਾ ਲਓ ਇਹ ਫਰਜ਼ ਬਣਦਾ ਵੀ ਅਸੀਂ ਤਾਂ ਜੰਮ ਦੇਣ ਵਾਲੇ ਮਾਂ ਬਾਪ ਆ, ਇੱਕ ਮਾਂ ਬਾਪ ਤਾਂ ਤੁਸੀਂ ਹੋ ਜਿਹਨੇ ਸਿੱਖਿਆ ਦੇਣੀ ਆ, ਪੜ੍ਹਾਈ ਕਰਾਉਣੀ ਆ ਇਹਦੀ ਬੱਚੇ ਦੀ, ਹਰ ਟਾਈਮ ਤੁਹਾਡੇ ਕੋਲੇ ਰਹਿੰਦਾ, ਤੁਸੀਂ ਇਹਨੂੰ ਐਜੂਕੇਟਡ ਤੁਸੀਂ ਬਣਾਉਣਾ।
ਜੀ ਜੀ
ਜੇ ਮੇਰੇ ਬੱਚੇ ਨੂੰ ਉਹ ਮੈਨੂੰ ਉਹ ਚੀਜ਼ ਦੀ ਖੁਸ਼ੀ ਹੋਣੀ ਚਾਹੀਦੀ ਆ ਵੀ ਮੇਰੇ ਬੱਚੇ ਨੂੰ ਅੱਜ ਟੀਚਰ ਨੇ ਘੂਰਿਆ। ਕਿਉਂ ਘੂਰਿਆ? ਉਹਨੇ ਕੋਈ ਉਹ ਤਾਂ ਕਰਾਉਣਾ ਨਹੀਂ, ਉਹ ਤਾਂ ਗੋਹਾ ਤਾਂ ਸਟਾਉਣਾ ਨਹੀਂ। ਉਹਨੇ ਜੇ ਘੂਰਿਆ ਉਹਦੀ ਪੜ੍ਹਾਈ ਦੀ ਖਾਤਰ ਹੀ ਘੂਰਿਆ ਉਹਦੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਪੜ੍ਹਾਈ ਦੀ ਖਾਤਰ ਹੀ ਉਹਦੀ ਖਾਤਰ ਘੂਰਿਆ ਵੀ ਕੁਛ ਨੂੰ ਕੁਛ ਪੜ੍ਹੇ ਇਹ, ਕੁਛ ਨੂੰ ਕੁਛ ਬਣੇ। ਦੇਖੋ ਜੀ, ਅੱਜ ਕੱਲ ਕੀ ਆ, ਮੈਂ ਵੀ ਅਕਸਰ ਆਮ ਸਕੂਲਾਂ ਕਾਲਜਾਂ ਦੇ ਵਿੱਚ ਜਾਂਦਾ, ਉੱਥੇ ਇਹੀ ਗੱਲ ਆਉਂਦੀ ਆ, ਉਹ ਮਗਰ ਚਲੇ ਗਿਆ ਜੀ, ਦੋ ਬੰਦੇ ਹੋਰ ਲੈ ਕੇ ਚਲੇ, ਸਾਡੇ ਜਵਾਕ ਨੂੰ ਵੀ ਅੱਜ ਇਹਨਾਂ ਨੇ ਕੁੱਟਿਆ, ਫਲਾਣਾ ਕੀਤਾ, ਇਹ ਕੀਤਾ, ਕਿਉਂ ਕੁੱਟਿਆ ਜੀ, ਫਲਾਣਾ। ਉਹ ਫਿਰ ਕੀ ਕਹਿੰਦੇ ਟੀਚਰ ਉੱਥੇ, ਕੀ ਕਹਿੰਦੇ ਸਰ ਉੱਥੇ ਟੀਚਰ ਕਹਿੰਦੇ, ਲਓ ਜੀ ਅੱਜ ਤੋਂ ਬਾਅਦ ਅਸੀਂ ਤੁਹਾਡੇ ਬੱਚੇ ਨੂੰ ਬੁਲਾਉਂਦੇ ਹੀ ਨਹੀਂ, ਆਵੇ ਜਾਵੇ ਬੈਠ ਕੇ ਜਾਓ। ਉਹਨਾਂ ਦੀਆਂ ਤਨਖਾਹਾਂ ਪਈ ਜਾਂਦੀਆਂ ਨੇ, ਉਹਨਾਂ ਨੂੰ ਕੋਈ ਮਤਲਬ ਨਹੀਂ, ਜਿਹੜਾ ਕਿ ਆਪਣਾ ਫਰਜ਼ ਬਣਦਾ। ਦੇਖੋ ਜੀ, ਜੇ ਮੇਰਾ ਬੱਚਾ ਕਮਜ਼ੋਰ ਆ ਉਹਨੂੰ ਘੂਰੋ। ਪਹਿਲਾਂ ਕੀ ਸੀਗਾ ਸਰ, ਪਹਿਲੇ ਜ਼ਮਾਨੇ ਦੇ ਵਿੱਚ ਪੰਜ ਪੰਜ ਪੜ੍ਹੇ ਵਧੀਆ ਕਾਨੂੰਗੋ ਪਟਵਾਰੀ ਕੀ ਤਹਿਸੀਲਦਾਰ ਲੱਗੇ ਹੋਏ ਨੇ, ਵਧੀਆ ਅਫਸਰ ਲੱਗੇ ਹੋਏ ਨੇ, ਪੰਜ ਪੜ੍ਹੇ।
ਜੀ
ਕਿਉਂ? ਉਹ ਕੁੱਟਦੇ ਸੀਗੇ ਮਾਸਟਰ, ਡਰ ਸੀਗਾ। ਜਦੋਂ ਆਪਣੇ ਵੇਲੇ ਵੀ ਲਾ ਲਓ, ਉਹ ਡਰ ਸੀਗਾ ਜਦੋਂ ਮਨ ਦੇ ਵਿੱਚ ਵੀ ਆਹ ਕੰਮ ਨਹੀਂ ਕਰਕੇ ਲੈ ਕੇ ਗਏ ਸਕੂਲ ਦੇ ਵਿੱਚ ਤਾਂ ਆਪਾਂ ਨੇ ਆਹ ਭੀੜ ਆਊਗਾ ਆਪਾਂ ਨੂੰ, ਆਹ ਭੀੜ ਦੇ ਵਿੱਚ ਇਹਨੇ ਮਾਸਟਰ ਨੇ, ਇਹਨੇ ਇੰਗਲਿਸ਼ ਵਾਲੇ ਨੇ ਕਹਿਣਾ, ਇਹਨੇ ਹਿੰਦੀ ਵਾਲੇ ਮੈਡਮ ਨੇ ਕਹਿਣਾ, ਇਹਨੇ ਆ। ਉਹ ਜਦੋਂ ਡਰ ਸੀਗਾ ਜੀ। ਹੁਣ ਤਾਂ ਬੱਚਿਆਂ ਨੂੰ ਕੋਈ ਡਰ, ਮਾਂ-ਬਾਪ ਸਹਿ ਦੇ ਰਹੇ ਨੇ, ਬੱਚਿਆਂ ਦਾ ਡਰ ਚੱਕਿਆ ਹੋਇਆ, ਪੜ੍ਹਾਈ ਵੀ ਫਿਰ ਹੁਣ ਸਰ ਇੱਕ ਹੋਰ ਦੇਖੋ ਜੀ, ਮੈਂ ਇੱਕ ਪਰਸੇਵਾਲ ਦੀ ਗੱਲ ਕਰਦਾ, ਪਲੱਸ 2 ਦੇ ਵਿੱਚ ਬੱਚੇ ਪੜ੍ਹਦੇ ਨੇ ਇੱਥੇ ਮੇਰੇ ਸਕੂਲ ਕੋਲ ਹੀ ਹੈ ਜੀ, ਪਲੱਸ 2 ਦੇ ਵਿੱਚ। ਮੈਂ ਕਿਹਾ ਵੀ ਵੈਦਰ ਦੇਖ ਕਿੱਦਾਂ ਦਾ ਹੋ ਗਿਆ ਅੱਜ, ਉਹ ਮੌਸਮ ਖਰਾਬ ਜਿਹਾ ਹੋ ਗਿਆ ਸੀਗਾ।
ਜੀ ਜੀ
ਮੈਂ ਕਿਹਾ ਵੈਦਰ ਦੇਖੋ ਕਿੱਦਾਂ ਦਾ ਹੋ ਗਿਆ, ਮੌਸਮ ਬਹੁਤ ਖਰਾਬ ਜਿਹਾ ਹੋ ਗਿਆ। ਕਹਿੰਦੇ ਜੀ ਅੰਕਲ ਜੀ ਉਹ ਕੀ ਵੈਦਰ ਕੀ ਹੁੰਦਾ, ਚਾਰ ਮੁੰਡੇ ਸੀਗੇ। ਉਹ ਮੈਂ ਕਿਹਾ ਕਿਹੜੀ ਕਲਾਸ ਚ ਪੜ੍ਹਦੇ? ਕਹਿੰਦੇ ਪਲੱਸ 2 ਚ। ਮੈਂ ਕਿਹਾ ਲੱਜ, ਫੇਰ ਮੈਂ ਉਹਨਾਂ ਨੂੰ ਥਾਪੀ ਦਿੱਤੀ, ਮੈਂ ਕਿਹਾ ਬਸ ਪੜ੍ਹਾਈ ਕਰਕੇ ਤੁਸੀਂ ਗਾਹਾਂ ਬਿਲਕੁਲ ਹੀ ਅਫਸਰ ਲੱਗੋਗੇ। ਜਿਹਨੂੰ ਵੈਦਰ ਦਾ ਨਹੀਂ ਪਤਾ ਪਲੱਸ 2 ਚ ਪੜ੍ਹਨ ਵਾਲੇ ਨੂੰ, ਉਹ ਗਾਹਾਂ ਕੀ ਕਰ ਲੂਗਾ? ਉਹ ਸਿਰਫ ਕੀ ਦੇਣ ਮਾਂ-ਬਾਪ ਦੀ ਹੈ ਜੀ ਉਹ। ਕਿਉਂ? ਉਹ ਜਾ ਕੇ ਟੀਚਰਾਂ ਨੂੰ ਘੂਰਦੇ ਨੇ, ਉਹ ਕਹਿੰਦੇ ਭਾਈ ਸਾਨੂੰ ਕੀ ਲੋੜ ਆ ਕਿਸੇ ਨੂੰ ਬੱਚੇ ਨੂੰ ਕਿਸੇ ਨੂੰ ਕੋਈ ਕਹਿਣ ਦੀ, ਸਾਨੂੰ ਤਾਂ ਫਿਰ ਤਨਖਾਹਾਂ ਪੈਂਦੀਆਂ ਨੇ ਸਾਡੀਆਂ ਦਾ, ਅਸੀਂ ਤਾਂ ਆਪਦਾ ਚੁੱਪ ਕਰਕੇ ਆਉਂਦੇ ਆ, ਜਾ ਕੇ ਮੁੜ ਜਾਂਦੇ ਆ, ਅਸੀਂ ਤਾਂ ਕੋਈ ਕਹਿੰਦੇ ਨਹੀਂ। ਜਿਹੜੇ ਬੱਚਿਆਂ ਨੂੰ ਘੂਰਦੇ ਨੇ ਉਹ ਦੇਖੋ ਆਮ ਸਕੂਲਾਂ ਵਿੱਚ ਜਾ ਕੇ ਦੇਖੋ, ਜਿਹੜੇ ਬੱਚਿਆਂ ਨੂੰ ਮਾਸਟਰ ਡਾਂਟਦੇ ਨੇ ਉਹ ਬੱਚੇ ਵੀ ਦੇਖੋ ਤੁਸੀਂ ਕਿੰਨਾ ਅੱਗੇ ਵਧੇ ਹੋਏ ਨੇ। ਹਾਂਜੀ ਸਰ।
ਬਿਲਕੁਲ। ਦੇਖੋ, ਜਿਹੜੇ ਹਿਸਾਬ ਨਾਲ ਆਪਣੀ ਐਜੂਕੇਸ਼ਨ ਤਾਂ ਮਹਿੰਗੀ ਹੋ ਹੀ ਰਹੀ ਹੈ ਤੇ ਨਾਲ ਨਾਲ ਤੁਹਾਨੂੰ ਪਤਾ ਹੀ ਹੈ ਕਿ ਪਾਪੂਲੇਸ਼ਨ ਹੈ ਉਹ ਵੀ ਕਿਤੇ ਨਾ ਕਿਤੇ, ਹੁਣ ਇੰਡੀਆ ਦੀ ਗੱਲ ਕਰਦੇ ਹਾਂ ਤਾਂ ਇੰਡੀਆ ਇੱਕ ਨੰਬਰ 'ਤੇ ਆ ਗਿਆ ਪੂਰੇ ਵਰਲਡ 'ਚ।
ਹਾਂਜੀ
ਤਾਂ ਬੱਚਿਆਂ ਦਾ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਮਹਿੰਗਾਈ ਵੀ ਬਹੁਤ ਹੈ, ਮਾਂ ਬਾਪ ਬੜੀ ਮੁਸ਼ਕਿਲ ਨਾਲ ਅੱਜ ਕੱਲ੍ਹ ਬੱਚੇ ਪੜ੍ਹਾ ਰਹੇ ਨੇ, ਜਿਵੇਂ ਤੁਸੀਂ ਕਹਿ ਰਹੇ ਹੋ। ਤਾਂ ਬੱਚਿਆਂ ਨੂੰ ਵੀ ਇੱਕ ਰਿਸਪੋਂਸੀਬਿਲਟੀ ਅਹਿਸਾਸ ਹੋਣਾ ਚਾਹੀਦਾ ਕਿ ਅਗਰ ਮਾਂ ਬਾਪ ਸਾਡੇ ਇੰਨੀ ਮਿਹਨਤ ਕਰਕੇ, ਇੰਨਾ ਵਿਚਾਰੇ ਕਸ਼ਟ ਸਹਿ ਕੇ ਸਾਨੂੰ ਪੜ੍ਹਾ ਰਹੇ ਨੇ, ਤਾਂ ਸਾਨੂੰ ਕਿਤੇ ਨਾ ਕਿਤੇ ਪੜ੍ਹਨਾ ਚਾਹੀਦਾ।
ਹਾਂਜੀ ਹਾਂਜੀ।
ਪਰ ਅੱਜ ਕੱਲ੍ਹ ਕੀ ਹੈ ਕਿ ਬੱਚੇ ਨਾ ਮਾਂ ਬਾਪ ਦੀ ਸੁਣਦੇ ਨੇ, ਨਾ ਹੀ ਟੀਚਰਾਂ ਦੀ ਸੁਣਦੇ ਨੇ। ਉਹ ਅੱਜ ਕੱਲ੍ਹ ਬੱਚੇ ਆਪਣੀ ਹੀ ਮਸਤੀ 'ਚ ਰਹਿ ਰਹੇ ਨੇ, ਜਿਹਨੂੰ ਆਪਾਂ ਕਹਿ ਦਈਏ ਹੁੱਲੜਬਾਜ਼ੀ ਮਚਾਉਣਾ ਜਾਂ ਕਿਸੇ ਦੇ ਆਖੇ ਨਾ ਲੱਗਣਾ, ਲੜਾਈ ਝਗੜਾ ਕਰਨਾ। ਚਾਹੇ ਉਹ ਆਪਾਂ ਛੋਟੇ ਬੱਚਿਆਂ ਦੀ ਗੱਲ ਕਰ ਲਈਏ, 10ਵੀਂ ਤੱਕ ਦੀ ਗੱਲ ਕਰ ਲਈਏ ਜਾਂ ਕਾਲਜ BA MA ਦੀ ਗੱਲ ਕਰ ਲਈਏ, ਤਾਂ ਬੱਚਿਆਂ ਨੂੰ ਅੱਜ ਕੱਲ੍ਹ ਆਪਣਾ ਜਿਹੜਾ ਭਵਿੱਖ ਹੈ ਉਹ ਇੰਨਾ ਸ਼ਾਰਪ ਕਿਉਂ ਨਹੀਂ ਦਿਖਦਾ ਕਿ ਉਹ ਕਿਉਂ ਬੱਚੇ ਅੱਜ ਕੱਲ੍ਹ ਆਪਣਾ ਨੂੰ ਇੱਕ ਤਰ੍ਹਾਂ ਦਾ ਜਿਹੜੀ ਜ਼ਿੰਦਗੀ ਹੈ ਉਹਨੂੰ ਮਜ਼ਾਕ ਸਮਝ ਰਹੇ ਨੇ ਜਾਂ ਖਿਲਵਾੜ ਕਰ ਰਹੇ ਨੇ? ਤਾਂ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਮਾਂ-ਬਾਪ ਦਾ ਕਿੰਨਾ ਰੋਲ ਹੈ ਜਾਂ ਅਧਿਆਪਕ ਦਾ ਕਿੰਨਾ ਰੋਲ ਹੈ? ਕੀ ਆਪਾਂ ਇਹੋ ਜਿਹਾ ਕੁਛ ਕਰ ਸਕਦੇ ਹਾਂ ਕਿ ਬੱਚਿਆਂ ਨੂੰ ਇਹ ਚੀਜ਼ਾਂ 'ਤੇ ਆਪਾਂ ਲਾਈਨ 'ਤੇ ਲੈ ਕੇ ਆ ਸਕੀਏ?
ਸਰ, ਇਹਦੇ ਵਿੱਚ ਕਈ ਗੱਲਾਂ ਆ ਜਾਂਦੀਆਂ ਨੇ। ਜਿਵੇਂ ਜੀ ਬੱਚਿਆਂ ਨੂੰ ਹੁਣ ਤੁਸੀਂ ਪਹਿਲਾਂ ਉਹੀ ਗੱਲ ਦੱਸੀ ਸੀਗੀ, ਜਿਹੜੀ ਬਾਹਰ ਤੁਸੀਂ ਦੱਸਦੇ ਹੋ ਫੋਰਨ ਕੰਟਰੀਆਂ ਦੇ ਵਿੱਚ ਤੁਸੀਂ ਗੱਲ ਕੀਤੀ ਸੀਗੀ ਵੀ ਉਹ ਸੱਦਦੇ ਨੇ, ਮਦਰ ਡੇ ਆਉਂਦੇ ਆ, ਫਾਦਰ ਡੇ ਆਉਂਦਾ, ਜੋ ਵੀ ਆ, ਠੀਕ ਹੈ ਜੀ। ਉਹ ਬੱਚੇ ਨੂੰ ਬ੍ਰੇਨ ਵਾਸ਼ ਕਰਕੇ ਦਿਖਾਉਂਦੇ ਨੇ ਵੀ ਤੁਸੀਂ ਦੇਖੋ ਤੁਹਾਡੇ ਬੱਚੇ ਕਿੰਨੀ ਮਿਹਨਤ ਦੇ ਨਾਲ, ਬੱਚੇ ਉਹ ਤੁਹਾਡੇ ਮਾਂ-ਬਾਪ ਕਿੰਨੀ ਮਿਹਨਤ ਕਰ ਰਹੇ ਨੇ ਤੁਹਾਡੀ ਖਾਤਰ, ਤੁਹਾਡੀ ਪੜ੍ਹਾਈ ਦੀ ਖਾਤਰ ਉਹ ਮਿਹਨਤ ਕਰ ਰਹੇ ਨੇ ਵੀ ਤੁਸੀਂ ਪੜ੍ਹੋ ਲਿਖੋ, ਤੁਸੀਂ ਗਾਹਾਂ ਵਧੋ। ਨੰਬਰ 2 ਤੇ ਬੱਚੇ ਨੂੰ ਫਿਰ ਹੁੰਦਾ ਵੀ ਹਾਂ ਠੀਕ ਆ ਵੀ ਮੇਰਾ ਮਾਂ-ਬਾਪ ਮੇਰੇ ਲਈ ਇੰਨਾ ਕੁਛ ਕਰ ਰਿਹਾ। ਇੱਥੇ ਤਾਂ ਤੁਹਾਨੂੰ ਪਤਾ ਹੀ ਆਪਣੇ ਦਾ ਸਿਸਟਮ ਹੀ ਅਲੱਗ ਆ, ਇੱਥੇ ਤਾਂ ਬੱਚਿਆਂ ਦਾ ਕੋਈ ਹੈ ਹੀ ਨਹੀਂ, ਏਦਾਂ ਦਾ ਦਿਮਾਗ 'ਚ ਹੀ ਨਹੀਂਗਾ। ਹੁਣ ਤਾਂ ਇੱਥੇ ਤਾਂ ਕੀ ਆ, ਪਾਰਟੀਆਂ ਬਣ ਗਈਆਂ ਜੀ, ਲੜਾਈਆਂ ਹੋ ਗਈਆਂ। ਇੱਕ ਸਰ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ, ਦੇਖੋ ਜਿਹੜੇ ਗੈਂਗਸਟਰ ਬਣੇ ਨੇ ਉਹ ਕਿੱਥੋਂ ਬਣੇ ਨੇ? ਇਹ ਜਦੋਂ ਯੂਨੀਵਰਸਿਟੀਆਂ 'ਚ ਬੱਚਾ ਚਲਿਆ ਜਾਂਦਾ, ਯੂਨੀਵਰਸਿਟੀਆਂ ਵਿੱਚ ਪ੍ਰਧਾਨਗੀ ਦਾ ਰੌਲਾ ਪੈਂਦਾ, ਪ੍ਰਧਾਨਗੀ ਤੋਂ ਫਿਰ ਜਿਹੜਾ ਚੰਗਾ ਘਰਾਣੇ ਘਰ ਦਾ ਹੁੰਦਾ, ਤਕੜੇ ਘਰਾਂ ਦੇ ਵਿੱਚੋਂ, ਫਿਰ ਉਹ ਪ੍ਰਧਾਨ ਬਣਦਾ, ਉਹਦੇ ਮਗਰ 200-400 ਮੁੰਡਾ ਵੀ ਹੁੰਦਾ, ਉਹ ਫਿਰ ਪ੍ਰਧਾਨ ਬਣਨ ਦੇ ਨਾਲ ਫਿਰ ਉਹਦੀ ਬੱਲੇ ਬੱਲੇ ਹੁੰਦੀ ਆ, ਉੱਥੋਂ ਹੀ ਗੈਂਗਸਟਰਬਾਜੀ ਸ਼ੁਰੂ ਹੁੰਦੀ ਆ। ਉਹ ਜਿਹਾ ਕੁਛ ਨਾ ਹੀ ਹੋਵੇ ਤਾਂ ਫਿਰ ਹੀ ਚੰਗਾ ਜੀ। ਉਹ ਹੁਣ ਤੁਸੀਂ ਬਾਹਰਲੇ ਮੁਲਕ, ਫੋਰਨ ਕੰਟਰੀਆਂ ਵਿੱਚ ਦੱਸੋ ਜੀ ਕਿੰਨੇ ਗੈਂਗਸਟਰ ਬੈਠੇ ਨੇ, ਕਿੰਨੇ ਅਰਬ ਕੰਟਰੀਆਂ ਦੇ ਵਿੱਚ ਕਿੰਨੇ ਗੈਂਗਸਟਰ ਬੈਠੇ ਨੇ। ਇਹ ਇੰਡੀਆ ਦੇ ਵਿੱਚ ਹੀ ਅੱਗ ਲੱਗਣੀ ਆ, ਪਾਕਿਸਤਾਨ ਇੰਡੀਆ ਦੇ ਵਿੱਚ ਹੀ ਅੱਗ ਲੱਗਣੀ ਆ। ਹਾਂਜੀ ਸਰ।
ਜੇ ਸਰ ਆਪਾਂ ਐਜੂਕੇਸ਼ਨ ਦੀ ਗੱਲ ਕਰ ਲੈਂਦੇ ਹਾਂ, ਜਿਹੜੇ ਹੁਣ ਤੁਹਾਨੂੰ ਪਤਾ ਹੀ ਹੈ ਕਿ ਭਗਵੰਤ ਮਾਨ ਨੇ ਜਿਹੜੇ ਆਪਣੇ ਟੀਚਰ ਨੇ ਉਹਨਾਂ ਨੂੰ ਬਾਹਰਲਾ ਟੂਰ ਕਰਵਾਇਆ ਗਿਆ, ਸਿੰਗਾਪੁਰ ਦਾ, ਥਾਈਲੈਂਡ ਦਾ ਇੱਕ।
ਹਾਂਜੀ, ਕਰਾਇਆ ਜੀ। ਹਾਂਜੀ ਹਾਂਜੀ, ਕਰਾਇਆ ਕਰਾਇਆ।
ਹਾਂਜੀ, ਉਹ ਕਿਹਾ ਗਿਆ ਸੀ ਕਿ ਉੱਥੇ ਦੀ ਐਜੂਕੇਸ਼ਨ ਕੀ ਹੈ, ਆਪਾਂ ਉਹ ਸਮਝ ਕੇ ਆਈਏ। ਪਰ ਤੁਹਾਨੂੰ ਕੀ ਲੱਗਦਾ ਕਿ ਸਾਨੂੰ ਜਿਹੜਾ ਐਜੂਕੇਸ਼ਨ ਉਰੇ ਮਿਲ ਰਿਹਾ, ਅਧਿਆਪਕ ਪੜ੍ਹਾ ਰਹੇ ਨੇ, ਕਿ ਅੱਜ ਦੇ ਟਾਈਮ ਦੇ ਵਿੱਚ ਉਹ ਠੀਕ ਚੱਲ ਰਿਹਾ ਕਿ ਜਾਂ ਐਜੂਕੇਸ਼ਨ ਆਪਣਾ ਕੁਝ ਟੀਚਰ ਇਹ ਵੀ ਕਹਿੰਦੇ ਨੇ ਜਾਂ ਬੱਚੇ ਕਹਿੰਦੇ ਨੇ ਕਿ ਅਸੀਂ ਤਾਂ ਜੀ ਅੱਜ ਤੋਂ 15-20 ਸਾਲ ਪੁਰਾਣੀਆਂ ਗੱਲਾਂ ਕਰ ਰਹੇ ਹਾਂ, ਕਿ ਸਾਡੇ ਨਾਲ ਜੋ ਅੱਜ ਫਿਊਚਰ 'ਚ ਬੀਤ ਰਿਹਾ ਸਾਨੂੰ ਉਹਦੇ ਬਾਰੇ ਓਨਾ ਪੜ੍ਹਾਇਆ ਲਿਖਾਇਆ ਨਹੀਂ ਜਾਂਦਾ, ਕਿ ਜੋ ਸਾਡੇ ਜ਼ਿੰਦਗੀ 'ਚ ਕੰਮ ਆ ਰਿਹਾ ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ, ਜੋ ਪੁਰਾਣੀਆਂ ਗੱਲਾਂ ਹੋ ਗਈਆਂ ਉਹਦੇ ਬਾਰੇ ਦੱਸੀ ਜਾਂਦੇ ਨੇ ਕਿ ਨਾਲ ਨਾਲ ਸਾਨੂੰ ਠੀਕ ਹੈ ਹਿਸਟਰੀ ਸਾਨੂੰ ਦੱਸੋ ਸਾਡੇ ਨਾਲ ਕੀ ਹੋਇਆ, ਪਰ ਜੋ ਅੱਜ ਕੱਲ੍ਹ ਫਿਊਚਰ 'ਚ ਅੱਗੇ ਆਉਣਾ ਤਾਂ ਉਹਦੇ ਬਾਰੇ ਕੋਈ ਗੱਲ ਨਹੀਂ ਕਰਦਾ।
ਹਾਂਜੀ ਹਾਂਜੀ, ਇਹ ਤਾਂ ਗੱਲ ਦੇਖੋ ਜੀ, ਜਿੰਨਾ ਕੁ ਸਰਕਾਰਾਂ ਦਾ ਕੰਮ ਆ ਉਨਾ ਕੁ ਤਾਂ ਤਕਰੀਬਨ ਤਕਰੀਬਨ ਮਾਨ ਸਾਹਿਬ ਕਰ ਹੀ ਰਹੇ ਨੇ। ਚਲੋ ਟੂਰ ਲਵਾਤੇ, ਕੋਈ ਮਾੜੀ ਗੱਲ ਨਹੀਂ, ਵਧੀਆ ਗੱਲ ਆ। ਬਾਹਰੋਂ ਕੁਛ ਸਿੱਖ ਕੇ ਆਉਣਗੇ, ਕੁਛ ਦੇਖਣਗੇ, ਉੱਦਾਂ ਦੇ ਕੁਛ ਸਕੂਲਾਂ ਕਾਲਜਾਂ ਦੇ ਵਿੱਚ ਬੱਚਿਆਂ ਨੂੰ ਸਿਖਾਉਣਗੇ, ਦੱਸਣਗੇ ਵੀ ਐ ਨਹੀਂ ਐ ਕਰਨਾ, ਏਦਾਂ ਨਹੀਂ ਏਦਾਂ ਕਰਨਾ। ਪਰ ਮੈਂ ਇਹ ਵੀ ਗੱਲ ਕਹਿਣਾ, ਕੋਈ ਫਰਕ ਨਹੀਂ ਪਿਆ ਜੀ ਉਹ ਚੀਜ਼ਾਂ ਦੇ ਨਾਲ। ਟੂਰ ਲਵਾਉਣ ਦੇ ਨਾਲ ਮੈਨੂੰ ਤਾਂ ਕੋਈ ਲੱਗਿਆ ਨਹੀਂ ਕਿਸੇ ਸਕੂਲ ਕਾਲਜ ਦੇ ਵਿੱਚ ਵੀ ਕੋਈ ਫਰਕ ਇੰਨਾ ਜ਼ਿਆਦਾ ਪੈ ਗਿਆ ਵੀ ਉੱਥੇ ਟੂਰ ਲੱਗ ਗਿਆ ਨੇ। ਮੇਰੀ ਇੱਥੇ ਪ੍ਰਿੰਸੀਪਲ ਲੱਗੀ ਹੋਈ ਹੈ ਜੀ ਸਕੂਲ ਦੇ ਵਿੱਚ, ਉਹ ਕੋਈ ਜਮਾ ਹੀ ਨਹੀਂ, ਕੋਈ ਫਰਕ ਹੀ ਨਹੀਂ ਹੈਗਾ ਜੀ ਬਿਲਕੁਲ ਹੀ। ਬਸ ਗਏ ਜਾ ਕੇ ਗੇੜਾ ਦੇ ਕੇ ਮੁੜੇ, ਚੱਲ ਜੀ ਅਸੀਂ ਤਾਂ ਗਏ ਸਿੰਗਾਪੁਰ ਗਏ, ਟੂਰ ਤੇ ਗਏ ਸੀਗੇ। ਉੱਥੋਂ ਕੀ ਸਿੱਖਿਆ, ਕੀ ਬੱਚਿਆਂ ਨੂੰ ਤੁਸੀਂ ਦੇਣ ਦਿੱਤੀ ਆ ਕੇ? ਕੁਛ ਵੀ ਨਹੀਂ ਜੀ। ਬੱਚਿਆਂ ਨੂੰ ਪੁੱਛਿਆ ਕੋਈ ਉਹ ਸਿੰਗਾਪੁਰ ਵਾਲੇ ਤੇ ਕੋਈ ਦੇਣ ਹੀ ਨਹੀਂ ਦਿੱਤੀ, ਉਹ ਤਾਂ ਜੋ ਇੱਥੇ ਵਾਲੀ ਆ ਇੱਥੇ ਹੀ ਵਾਲੀ ਆ। ਹਾਂਜੀ, ਬਾਕੀ ਹੁਣ ਸਰ ਤੁਹਾਨੂੰ ਪਤਾ ਜੀ, ਬਾਕੀ ਅੱਜ ਕੱਲ ਕੁੜੀਆਂ ਬੱਚੇ ਮੁੰਡੇ ਜੋ ਵੀ ਹੋ ਰਿਹਾ, ਆਪਾਂ ਨੂੰ ਸਭ ਨੂੰ ਹੀ ਸਮਾਜ ਬਾਰੇ ਪਤਾ ਵੀ ਅੱਜ ਕੱਲ ਕੀ ਚੱਲ ਰਿਹਾ, ਕੀ ਹੋ ਰਿਹਾ। ਨੰਬਰ 2 ਤੇ ਸਰ ਮੈਂ ਇੱਕ ਹੋਰ ਬੇਨਤੀ ਕਰਦਾ, ਹੁਣ ਕੀ ਆ ਜੀ, ਜ਼ਿਆਦਾ ਮੇਨ ਪ੍ਰੋਬਲਮ ਆਉਂਦੀ ਜਿੱਥੋਂ ਮਾਂ-ਬਾਪ ਨੂੰ ਥੋੜ੍ਹਾ ਜਿਹਾ ਬੱਚਿਆਂ ਤੋਂ ਡਰ ਕੇ ਰਹਿਣਾ ਪੈਂਦਾ। ਇੱਕ ਤਾਂ ਕਹਿੰਦੇ ਨੇ ਵੀ ਸਾਡਾ ਬੱਚਾ ਕਿਤੇ ਨਸ਼ੇ ਨਾ ਲੱਗ ਜਾਵੇ। ਅੱਗੇ ਕੀ ਸੀ, ਮੇਰਾ ਬੱਚਾ ਕੰਮ ਕਰਦਾ ਦੇਖੋ ਵੀ ਮੇਰਾ ਨਾਂ ਕਮਾਉਂਦਾ। ਹੁਣ ਕੀ ਮਾਂ-ਬਾਪ ਕਹਿੰਦੇ ਨੇ ਵੀ ਮੇਰਾ ਬੱਚਾ ਨਸ਼ਾ ਨਹੀਂ ਕਰਦਾ, ਮੇਰਾ ਨਾਂ ਕਮਾਏਗਾ। ਹੁਣ ਇੱਥੇ ਤੱਕ ਗੱਲ ਆ ਗਈ ਵੀ ਤੂੰ ਪੁੱਤ ਹੱਥ ਨਾ ਲਾਈ ਜਮੇ ਕਿਸੇ ਚੀਜ਼ ਨੂੰ, ਪਰ ਨਸ਼ਾ ਨਾ ਖਾਈ, ਨਸ਼ਾ ਨਾ ਕਰੀ, ਹੋਰ ਤੂੰ ਬੇਸ਼ੱਕ ਕੰਮ ਕਰ ਨਾ ਕਰ, ਉਹ ਤੇਰੀ ਮਰਜ਼ੀ ਆ। ਠੀਕ ਆ ਜੀ। ਅੱਗੇ ਡਟ ਕੇ ਕੰਮ ਕਰਦੇ ਸੀ। ਹੁਣ ਨੰਬਰ 2 ਤੇ ਗੱਲ ਹੋਰ ਵੀ ਹੈ ਜੀ, ਇੱਕ ਕੱਲੇ ਕੱਲੇ ਹੀ ਬੱਚੇ ਨੇ, ਹੁਣ ਕੋਈ ਬਾਹਲੇ ਤਾਂ ਕਿਸੇ ਦੇ ਹੈ ਨਹੀਂ ਗੇ, ਮੈਨੂੰ ਤਾਂ ਲੱਗਦਾ ਨਹੀਂ ਵੀ 3 ਤੋਂ ਜ਼ਿਆਦਾ ਕਿਸੇ ਦੇ ਬੱਚੇ ਹੋਣ। ਹੈ ਜੀ।
ਬਿਲਕੁਲ ਜੀ,
ਜੇ ਹਾਂਜੀ, ਜੇ ਪਹਿਲਾਂ 2 ਕੁੜੀਆਂ ਹੋ ਗਈਆਂ, ਬਾਅਦ ਵਿੱਚ ਇੱਕ ਮੁੰਡਾ ਹੋ ਗਿਆ, ਚੱਲ ਬਸ ਜਦੀ ਸਟਾਪ, ਉਦੋਂ ਗਾਹਾਂ ਬੱਚਾ ਹੀ ਨਹੀਂ ਕੋਈ ਹੈਗਾ। ਠੀਕ ਹੈ ਜੀ। ਨਹੀਂ ਇੱਕ ਇੱਕ ਤਾਂ ਬਾਹਲਿਆਂ ਦੇ ਹੀ ਨੇ, ਇੱਕੋ ਹੀ ਇੱਕ ਮੁੰਡਾ ਬਾਹਲਿਆਂ ਦੇ ਹੈ, ਬਾਹਲਿਆਂ ਦੇ ਇਹੀ ਆਊਗਾ ਤੁਹਾਨੂੰ ਦੇਖਣ ਦੇ ਵਿੱਚ ਵੀ ਇੱਕੋ ਇੱਕ ਮੁੰਡਾ ਪਹਿਲੀ ਵਾਰੀ ਹੋ ਗਿਆ ਬਸ, ਉਦੋਂ ਗਾਹਾਂ ਬੱਚਾ ਹੀ ਨਹੀਂ ਜੀ। ਉਹ ਫਿਰ ਡਰਦੇ ਨੇ, ਉਹ ਫਿਰ ਬੱਚੇ ਹੁਣ ਫਿਰ ਚਾਮਲਦੇ ਵੀ ਨੇ ਉਸ ਚੀਜ਼ ਨੂੰ ਦੇਖ ਕੇ ਤੇ ਵੀ ਆਪਾਂ ਤਾਂ ਇਕੱਲੇ ਇਕੱਲੇ ਹੀ ਆ, ਆਪਾਂ ਨੂੰ ਕੀ ਕਹਿ ਦੂਗਾ ਇਹ। ਉਹ ਫਿਰ ਮਾਂ ਬਾਪ ਨੂੰ ਵੀ ਉਸ ਕਰਕੇ ਹੀ ਥੋੜ੍ਹਾ ਜਿਹਾ ਝੁਕਣਾ ਪੈਂਦਾ, ਮਾਂ ਬਾਪ ਵੀ ਥੋੜ੍ਹਾ ਜਿਹਾ ਉੱਥੋਂ ਫਿਰ ਆ ਕੇ ਥੋੜ੍ਹਾ ਜਿਹਾ ਕੰਨੀ ਕਤਰਾਉਣ ਲੱਗ ਜਾਂਦੇ ਨੇ। ਹਾਂਜੀ ਸਰ।
ਬਿਲਕੁਲ। ਜੇ ਹੁਣ ਆਪਾਂ ਗੱਲ ਕਰਦੇ ਹਾਂ ਜੀ, ਨਾਲ ਆਪਣੀ ਕੰਟਰੀ ਹੈ ਚਾਈਨਾ, ਤਾਂ ਚਾਈਨਾ ਵਿੱਚ ਮੇਰੇ ਕਈ ਰਿਸ਼ਤੇਦਾਰ ਗਏ ਹੋਏ ਨੇ ਉੱਥੇ, ਉਹ ਕਹਿੰਦੇ ਨੇ ਜੀ ਉੱਥੇ 8ਵੀਂ ਤੋਂ ਬਾਅਦ ਆ ਜਿਹੜਾ ਬੱਚਿਆਂ ਨੂੰ ਕੋਈ ਨਾ ਕੋਈ ਕੰਮਕਾਰ ਸਿਖਾਇਆ ਜਾਂਦਾ, ਜਿਵੇਂ ਘੜੀ ਬਣਾਉਣੀ ਜਾਂ ਕੋਈ ਨਾ ਕੋਈ ਹੁਨਰ ਦੇਣਾ, ਉੱਥੇ ਆ ਕਿ ਇਲੈਕਟ੍ਰੋ ਕੰਪਿਊਟਰ ਦਾ ਪਾਰਟਸ ਬਣਾਉਣੇ, ਮੋਬਾਈਲ ਬਣਾਉਣਾ।
ਹਾਂਜੀ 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 ਹਾਂਜੀ
ਮਤਲਬ ਉੱਥੇ ਜੀ 335 ਕਹਿੰਦੇ ਰਾਉਂਡ ਅਬਾਊਟ ਐਸੇ ਕੋਰਸ ਨੇ ਜਿਹੜੇ ਬੱਚਿਆਂ ਨੂੰ 8ਵੀਂ ਤੋਂ ਬੱਚੇ ਦੀ ਮਾਈਂਡ ਦੇ ਹਿਸਾਬ ਨਾਲ ਉੱਥੋਂ ਉਹਨਾਂ ਨੂੰ ਸਿਖਾਏ ਜਾਂਦੇ ਨੇ। ਔਰ ਉਹ ਤੁਹਾਨੂੰ ਇੱਕ ਮੈਂ ਇਹ ਵੀ ਉਹ ਜਾਣਕਾਰੀ ਦੇ ਦਾਂ, ਉੱਥੇ ਜਿਵੇਂ ਆਪਣੇ ਉਰੇ ਫੈਕਟਰੀਆਂ ਨੇ ਬੜੀਆਂ ਬੜੀਆਂ, ਲੋਕ ਵਰਕਰ ਕੰਮ ਕਰਦੇ ਨੇ, ਉੱਥੇ ਇਹ ਚੀਜ਼ ਨਹੀਂ ਦੇਖਣ ਨੂੰ ਮਿਲਦੀ।
ਹਾਂਜੀ ਹਾਂਜੀ
ਉੱਥੇ ਕਿਹਾ ਕਿ ਸਰਕਾਰਾਂ ਜਿਵੇਂ ਸੋਲਰ ਸਿਸਟਮ ਬਣਦਾ ਜਾਂ ਕੋਈ ਘੜੀਆਂ ਬਣਦੀਆਂ ਨੇ, ਮੋਬਾਇਲ ਬਣਦਾ, ਜਾਂ ਜਿੰਨੀਆਂ ਵੀ ਚਾਈਨੀਜ਼ ਆਪਾਂ ਨੂੰ ਉਰੇ ਚੀਜ਼ਾਂ ਆਈਟਮਾਂ ਆਉਂਦੀਆਂ ਨੇ, ਆਪਣੀਆਂ ਲੜੀਆਂ ਲਾ ਲਓ ਜਾਂ ਇਲੈਕਟ੍ਰੋਨਿਕ ਜਿੰਨਾ ਸਮਾਨ ਆਉਂਦਾ, ਉਹ ਲੋਕ ਕੀ ਕਰਦੇ ਨੇ ਜੀ ਉੱਥੇ, ਜਾਂ ਸੰਸਥਾ ਲਾ ਲਓ, ਉਹ ਆਪਣੇ ਬੱਚਿਆਂ ਨੂੰ ਉੱਥੇ ਸਕੂਲ ਦੇ ਨਾਲ ਸਿਖਾਉਂਦੇ ਨੇ ਤੇ ਉਦੋਂ ਬਾਅਦ ਜਿਹੜੇ ਬੱਚੇ ਸਿੱਖ ਘਰੇ ਕੰਮ ਕਰਨਾ ਚਾਹੁੰਦੇ ਨੇ, ਚਾਹੇ ਲੇਡੀਜ਼ ਹੈ ਜਾਂ ਬੱਚੇ ਨੇ, ਤਾਂ ਉਹ ਸਮਾਨ ਘਰੇ ਪ੍ਰੋਵਾਈਡ ਕੀਤਾ ਜਾਂਦਾ। ਉੱਥੋਂ ਬਣਨ ਤੋਂ ਬਾਅਦ ਕੰਪਨੀਆਂ ਨੇ ਜਾਂ ਸਰਕਾਰ ਹੈ, ਉਹਨਾਂ ਤੋਂ ਉੱਥੇ ਲੈਂਦੀ ਹੈ, ਫਿਰ ਅੱਗੇ ਕਿਤੇ ਨਾ ਕਿਤੇ ਲੈ ਕੇ ਸਰਕਾਰ ਅੱਗੇ ਸਪੋਰਟ ਕਰਦੀ ਹੈ ਜਾਂ ਅਲੱਗ-ਅਲੱਗ 148 ਕੰਟਰੀਆਂ ਦੇ ਵਿੱਚ ਉਹ ਜਿਹੜਾ ਸਮਾਨ ਬਣਦਾ ਹੈ, ਐਕਸਪੋਰਟ ਹੁੰਦਾ ਹੈ।
ਹਾਂਜੀ
ਤਾਂ ਤੁਹਾਨੂੰ ਕੀ ਲੱਗਦਾ ਕਿ ਅਗਰ ਇੰਡੀਆ ਸਰਕਾਰ ਹੋਵੇ ਜਾਂ ਪੰਜਾਬ ਸਰਕਾਰ ਹੋਵੇ, ਐਜੂਕੇਸ਼ਨ ਦੇ ਨਾਲ ਨਾਲ ਬੱਚਿਆਂ ਨੂੰ ਇੰਨਾ ਕੁ ਆਪਾਂ ਸਿਖਾਈਏ ਕਿ ਉਹ ਨਾਲ ਨਾਲ ਐਜੂਕੇਸ਼ਨ ਵੀ ਕਰਨ ਤੇ ਨਾਲ ਨਾਲ ਕਿਤੇ ਨਾ ਕਿਤੇ ਆਪਣਾ ਰੋਜੀ ਰੋਟੀ ਵੀ ਚਲਾ ਸਕਣ, ਉਹ ਪੈਰਾਂ ਤੇ ਸਟੈਂਡ ਵੀ ਹੋ ਸਕਣ, ਐਸਾ ਕੋਈ ਸਿਸਟਮ ਆ ਸਕਦਾ ਇੰਡੀਆ 'ਚ ਦੇਖਣ ਵਾਲੇ ਟਾਈਮ ਦੇ ਵਿੱਚ?
ਸਰ, ਇਹ ਤਾਂ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ ਜਿਹੜੀ ਤੁਸੀਂ ਇਹ ਗੱਲ ਕੀਤੀ ਆ, ਪਰ ਜੇ ਇੱਥੇ ਆਪਣੇ ਕਿਤੇ ਐਦਾਂ ਦਾ ਸਿਸਟਮ ਕਰ ਦੇਣ ਫਿਰ ਤਾਂ ਕਿਆ ਹੀ ਬਾਤਾਂ ਨਹੀਂ। ਨਾਲੇ ਤਾਂ ਦੇਖੋ ਜੀ, ਬੱਚੇ ਦਾ ਜਿਹੜਾ ਛੋਟਾ ਬੱਚਾ ਹੁੰਦਾ ਉਹਦਾ ਬ੍ਰੇਨ ਜ਼ਿਆਦਾ ਕੰਮ ਕਰਦਾ ਹੁੰਦਾ, ਠੀਕ ਹੈ ਜੀ।
ਬਿਲਕੁਲ ਬਿਲਕੁਲ
ਗਾਹਾਂ ਵੱਡਾ ਹੋ ਕੇ ਉਹ ਗੱਲ ਨਹੀਂ ਬਣਦੀ ਜੋ ਪਹਿਲਾਂ ਤੋਂ ਹੀ ਬੱਚੇ ਨੂੰ ਉਹ ਚੀਜ਼ ਦੇ ਵਿੱਚ ਲਾਇਆ ਜਾਵੇ। ਨੰਬਰ 2 ਤੇ ਜਿਹੜੀਆਂ ਉਹ ਫੋਰਨ ਕੰਟਰੀਆਂ ਨੇ ਜਾਂ ਕੋਈ ਅਰਬ ਕੰਟਰੀਆਂ ਨੇ, ਇਹ ਕੀ ਕਰਦੀਆਂ ਨੇ ਜੀ, ਇਹਨਾਂ ਨੇ ਟੀਚਰਾਂ ਨੇ ਦੇਖਣਾ ਵੀ ਇਹ ਬੱਚਾ ਚਾਹੁੰਦਾ ਕੀ ਆ, ਇਹ ਬਣਨਾ ਕੀ ਚਾਹੁੰਦਾ। ਉਹਨਾਂ ਨੇ ਉਹ ਚੀਜ਼ ਦੇਖਣੀ ਹੈ ਜੀ ਪਹਿਲਾਂ ਵੀ ਇਹ ਬਣਨਾ ਕੀ ਚਾਹੁੰਦਾ। ਉਹਨਾਂ ਨੇ ਉਸ ਪਾਸੇ ਨੂੰ ਹੀ ਲੈ ਕੇ ਜਾਣਾ ਬੱਚੇ ਦਾ ਧਿਆਨ ਨੂੰ ਫਿਰ ਵੀ ਹਾਂ ਵੀ ਇਹ ਤਾਂ ਜਾਂ ਪਾਇਲਟ ਬਣਨਾ ਫਿਰਦਾ, ਜਾਂ ਇਹ ਕੋਈ ਆਪਣੇ ਵਧੀਆ ਆਈਪੀ ਅਫਸਰ ਬਣਨ ਨੂੰ ਫਿਰਦਾ, ਜਾਂ ਕੋਈ ਹੋਰ। ਉਹਨਾਂ ਨੇ ਉਹ ਰੁਝਾਨ ਬੱਚੇ ਦਾ ਦੇਖਣਾ, ਉਹਨਾਂ ਨੇ ਉਧਰ ਨੂੰ ਹੀ ਲਾਉਣਾ। ਆਹ ਨਹੀਂ ਆਪਣੇ ਵਾਲਾ ਕੰਮ ਨਹੀਂ ਹੈਗਾ ਜੀ ਵੀ ਬੱਚਾ ਦਾ ਆਈਪੀ ਅਫਸਰ ਬਣਨ ਨੂੰ ਫਿਰਦਾ, ਉਹਨੂੰ ਜਾ ਕੇ ਡਰਾਈਵਰੀ ਠੋਕ ਦੇਣਾ। ਇਹ ਕੰਮ ਨਹੀਂ ਜੀ ਹੈਗਾ ਵੀ ਚੱਲ ਤੂੰ ਉੱਥੇ ਜਾ ਕੇ ਕੈਨੇਡਾ ਵੀ ਟਰਾਲਾ ਚਲਾ ਲਈ, ਕੋਈ ਗੱਲ ਨਹੀਂ ਪੁੱਤ। ਉੱਥੇ ਇਹ ਸਿਸਟਮ ਨਹੀਂ ਜੀ ਹੈਗਾ।
ਬਿਲਕੁਲ। ਦੇਖੋ, ਉੱਥੇ ਅਗਰ ਆਪਾਂ ਗੱਲਬਾਤ ਕਰਦੇ ਹਾਂ ਜੀ, ਉੱਥੇ ਅਗਰ ਆਪਾਂ ਚਾਈਨਾ ਦੀ ਗੱਲ ਕਰੀਏ ਤਾਂ ਉੱਥੇ 100 ਦੇ ਵਿੱਚੋਂ 78% ਅਰਬਾਂ ਖਰਬਾਂ ਪਤੀ ਨੇ ਜੀ।
ਹਾਂਜੀ ਸਰ।
ਉੱਥੇ ਅਗਰ ਆਪਾਂ ਰੇਸ਼ੋ ਲਾਈਏ, ਉੱਥੇ 1.2, 100 ਦੇ ਵਿੱਚੋਂ 1.2 ਹੈ ਜਿਹੜਾ ਬੰਦਾ, ਉਹ ਇਸ ਟਾਈਮ ਕਿਤੇ ਨਾ ਕਿਤੇ ਬਿੱਲ ਹੈ।
ਹਾਂਜੀ ਹਾਂਜੀ ਹਾਂਜੀ।
ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ 99 ਮਤਲਬ 98 ਪੁਆਇੰਟ ਕੁਛ ਲੋਕ ਨੇ ਜਿਹੜੇ ਉਹ ਕਿਤੇ ਨਾ ਕਿਤੇ ਰੋਜੀ ਰੋਟੀ ਕਮਾ ਰਹੇ ਨੇ, ਔਰ ਕਿਤੇ ਨਾ ਕਿਤੇ ਨਾ ਉੱਥੇ ਧਰਮ ਦਾ ਨਾਮ ਪ੍ਰਚਾਰ ਹੁੰਦਾ, ਨਾ ਉੱਥੇ ਕਿਤੇ ਨਾ ਕਿਤੇ ਜਿਵੇਂ ਪਰ ਕੋਟਾ ਹੁੰਦਾ ਕਿਸੇ ਪ੍ਰਕਾਰ ਦਾ, ਉਹ ਨਹੀਂ ਹੁੰਦਾ। ਤਾਂ ਐਜੂਕੇਸ਼ਨ ਦੇ ਹਿਸਾਬ ਨਾਲ ਉੱਥੇ ਅਗਰ ਆਪਾਂ ਗੱਲਬਾਤ ਕਰੀਏ ਤਾਂ ਉਹ ਕੰਟਰੀਆਂ ਬੜੀਆਂ ਡਿਵੈਲਪ ਹੋ ਗਈਆਂ। ਤੁਹਾਨੂੰ ਕੀ ਲੱਗਦਾ ਕਿ ਅਗਰ ਉਹ ਕੰਟਰੀਆਂ ਦੇ ਆਪਾਂ ਜਿਹੜੇ ਹਿਸਾਬ ਨਾਲ ਚੱਲ ਰਹੀਆਂ ਨੇ, ਅਗਰ ਆਪਾਂ ਚੱਲੀਏ ਤਾਂ ਕਿਤੇ ਨਾ ਕਿਤੇ ਜਿਹੜਾ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਹੈ ਜਾਂ ਇੰਡੀਆ ਦੇ ਵਿੱਚ ਬੇਰੁਜ਼ਗਾਰੀ ਹੈ, ਉਹ ਘੱਟ ਹੋਏਗੀ?
ਘੱਟ ਤਾਂ ਸਰ ਆਪੇ ਹੋ ਗਈ। ਦੇਖੋ ਜੀ, ਨਾਲ ਤਾਂ ਬੱਚਾ ਕੰਮ ਸਿੱਖ ਗਿਆ, ਠੀਕ ਹੈ ਜੀ, ਨਾਲੇ ਬੱਚਾ ਕੰਮ ਲੱਗ ਗਿਆ, ਫਿਰ ਬੱਚੇ ਨੂੰ ਕੋਈ ਪਹਿਲੀ ਗੱਲ ਤਾਂ ਤਕਲੀਫ ਹੀ ਨਹੀਂ ਆਊਗੀ। ਜਦੋਂ ਪੜ੍ਹ ਕੇ ਹਟੂਗਾ, ਉਹਨੇ ਉਹ ਕੰਮ ਕਰਨਾ, ਉਹਦੇ ਲਈ ਇੱਕ ਈਜ਼ੀ ਹੋ ਜਾਊਗਾ ਉਹ ਚੀਜ਼, ਠੀਕ ਹੈ ਜੀ। ਉਹਨੂੰ ਕੋਈ ਉਹ ਹੈ ਨਹੀਂ ਗਾ। ਹੁਣ ਇੱਥੇ ਕੀ ਜਿਵੇਂ ਹੁਣ ਤੁਸੀਂ ਲਾ ਲਓ, ਚਲੋ ਆਪਾਂ ਬੀਏ ਕਰਾਤੀ ਬੱਚੇ ਨੂੰ, ਉਸ ਤੋਂ ਬਾਅਦ ਦੇ ਵਿੱਚ ਆਪਾਂ ਕਿਸੇ ਕੰਮ ਦੇ ਵਿੱਚ ਪਾਉਂਦੇ ਹਾਂ ਵੀ ਤੂੰ ਬੀਏ ਕਰ ਲਈ, ਹੁਣ ਤੂੰ ਇੱਧਰ ਨੂੰ ਆ ਜਾ, ਆਹ ਕੰਮ ਕਰ ਲੈ। ਉਹਨੂੰ ਬਹੁਤ ਔਖਾ ਲੱਗਦਾ ਜੀ, ਉਹ ਚੀਜ਼ ਬਹੁਤ ਔਖੀ ਲੱਗਦੀ ਆ। ਜਿਹੜੀ ਕਿ ਬੱਚੇ ਨੂੰ ਪਹਿਲਾਂ ਤੋਂ ਹੀ ਸਟਾਰਟਿੰਗ ਪੜ੍ਹਾਈ ਦੇ ਨਾਲ ਨਾਲ ਵੀ ਇਹ ਚੀਜ਼ ਸਿਖਾਈ ਜਾਵੇ, ਨਾਲੇ ਤਾਂ ਦੇਖੋ ਜੀ ਮੁਲਕ ਉੱਪਰ ਜਾਊਗਾ, ਠੀਕ ਹੈ ਜੀ। ਨਾਲ ਤਾਂ ਮੁਲਕ ਉੱਪਰ ਜਾਂਦਾ ਇਹ ਚੀਜ਼ ਦੇ ਨਾਲ, ਨਾਲੇ ਬੱਚਾ ਸਿੱਖਦਾ, ਨਾਲੇ ਬੱਚੇ ਕੰਮ ਲੱਗੇ ਰਹਿਣਗੇ।
ਬਿਲਕੁਲ ਬਿਲਕੁਲ।
ਨੰਬਰ 2 ਤੇ ਆਹ ਜਿਹੜੇ ਪੂਫਣੇ ਸਾਧਾਂ ਦੇ ਮਗਰ ਦੁਨੀਆ ਲੱਗੀ ਫਿਰਦੀ ਆ, ਨਾਲੇ ਇਹ ਵੇਲ ਨਹੀਂ ਮਿਲੂਗਾ। ਅਸਲੀ ਤਾਂ ਇਹ ਜ਼ਿਆਦਾ ਮਾਰੀ ਜਾਂਦੇ ਨੇ ਪੂਫਣੇ ਸਾਧ ਜਿਹੜੇ ਨੇ ਫਿਰਦੇ ਨੇ ਨਾ, ਇਹਨਾਂ ਦੇ ਮਗਰ ਲੱਗੀ ਹੋਈ ਆ ਦੁਨੀਆ ਐਵੇਂ ਬਿਨਾਂ ਮਤਲਬ ਤੋਂ ਹੀ, ਉਹ ਨਹੀਂ ਲੱਗੂ
ਨਾਲੇ ਸਰ ਐਂ ਆ ਕਿ ਦੇਖੋ, ਨਾਲੇ ਅਗਰ ਐਂ ਆ ਕਿ ਬੱਚਾ ਆਪਣੀ ਜ਼ਿੰਮੇਵਾਰੀ ਸਮਝੇਗਾ, ਨਸ਼ੇ ਪੱਤੇ ਤੋਂ ਵੀ ਦੂਰ ਰਹੇਗਾ ਔਰ ਨਾਲ ਚਾਰ ਪੈਸੇ ਦਾ ਲਾਲਚ ਵੀ ਆਏਗਾ ਉਹਨੂੰ।
ਸਰ। ਜਦੋਂ ਉਹਦਾ ਮਾਈਂਡ ਹੀ ਉੱਧਰ ਹੋ ਗਿਆ, ਨਸ਼ੇ ਪੱਤੇ ਤੋਂ ਆਪੇ ਦੂਰ ਹੋ ਗਿਆ। ਹਾਂਜੀ ਸਰ, ਫਿਰ ਹਾਂਜੀ ਹਾਂਜੀ ਆਪੇ ਦੂਰ ਹੋ ਗਏ ਨਸ਼ੇ ਪੱਤੇ ਤੋਂ।
ਹਾਂ
ਜਦੋਂ ਉੱਧਰ ਨੂੰ ਉਹਦਾ ਰੁਝਾਨ ਹੀ ਨਹੀਂ ਹੈਗਾ ਉਹ ਚੀਜ਼ ਵੱਲ, ਆਪੇ ਬੱਚਾ ਦੂਜੇ ਪਾਸੇ ਜਾਊਗਾ,
ਬਿਲਕੁਲ, ਨਾਲੇ ਚਾਰ ਪੈਸੇ ਵੀ ਘਰੇ ਕਮਾਉਣ ਦਾ ਪਤਾ ਹੋਏਗਾ ਕਿ ਮਾਂ-ਬਾਪ ਪੈਸੇ ਕਿਵੇਂ ਕਮਾਉਂਦੇ ਨੇ।
ਨਾਲੇ ਚਾਰ ਪੈਸੇ ਘਰੇ ਆਉਣਗੇ। ਹਾਂਜੀ, ਨਾਲੇ ਰੁਜ਼ਗਾਰ ਦਾ ਸਾਧਨ ਬਣ ਗਏ, ਨਾਲੇ ਰੁਜ਼ਗਾਰ ਦਾ ਕਿਸੇ ਦੇ ਮਿੰਨਤਾਂ ਕਰਨ ਨਾਲੋਂ ਮੇਰੇ ਬੱਚੇ ਨੂੰ ਲਵਾ ਦੇਗਾ ਵੀ ਮੇਰੇ ਬੱਚੇ ਨੂੰ ਐਂ ਕਰ ਦੇਗਾ, ਜੇ ਬੱਚਾ ਸਿੱਖਿਆ ਹੋਊਗਾ ਰੁਜ਼ਗਾਰ ਦਾ ਸਾਧਨ ਹੋ ਗਿਆ ਜੀ। ਦੋ ਦੋ ਕੰਮ ਹੁੰਦੇ ਨੇ ਜੀ ਉਹਦੇ ਨਾਲ। ਹਾਂਜੀ ਸਰ,
ਬਿਲਕੁਲ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ।
ਧੰਨਵਾਦ ਜੀ ਸਰ, ਧੰਨਵਾਦ ਤੁਹਾਡਾ ਵੀ ਬਹੁਤ ਧੰਨਵਾਦ। Okay sir.
ਤੇ ਦਰਸ਼ਕੋ, ਜੋ ਆਪਾਂ ਅੱਜ ਵਿਸ਼ਾ ਲਿਆ ਸੀਗਾ, ਅਧਿਆਪਕ ਦਿਵਸ ਮੌਕੇ 77 ਅਧਿਆਪਕਾਂ ਨੂੰ CM ਭਗਵੰਤ ਮਾਨ ਨੇ ਦਿੱਤੇ ਸਟੇਟ ਅਵਾਰਡ। ਤਾਂ ਇੱਕ ਟੀਚਰ ਦਾ ਵੀ ਇੱਕ ਫਰਜ਼ ਬਣਦਾ ਹੈ ਕਿ ਜੋ ਬੱਚੇ ਨੇ ਜਿਹੜੇ, ਆਪਾਂ ਉਹਨਾਂ ਨੂੰ ਐਜੂਕੇਸ਼ਨ ਅੱਛੇ ਦਈਏ, ਤੇ ਨਾਲ ਹੀ ਜਿਹੜੇ ਬੱਚੇ ਨੇ ਅੱਜ ਕੱਲ੍ਹ ਆਪਾਂ ਗੱਲਬਾਤ ਕਰਦੇ ਹਾਂ, ਕਿਤੇ ਨਾ ਕਿਤੇ ਉਹ ਵੀ ਟੀਚਰ ਦਾ ਕਹਿਣਾ ਮੰਨਣ ਤੇ ਟੀਚਰ ਜੋ ਸਿੱਖਿਆ ਦੇ ਰਹੇ ਨੇ ਉਹਤੇ ਜ਼ਰੂਰ ਅਮਲ ਕਰਨ। ਜਿਹੜੇ ਆਪਾਂ ਜੇ ਗੱਲਬਾਤ ਕਰਦੇ ਹਾਂ ਕਿ ਜਿਹੜੇ ਟੀਚਰ ਨੇ ਉਹਨਾਂ ਦੀ ਇੱਕ ਜ਼ਿੰਮੇਵਾਰੀ ਹੁੰਦੀ ਹੈ ਜਿਹੜੀ ਉਹ ਇਮਾਨਦਾਰੀ ਨਾਲ ਨਿਭਾਉਣੀ ਚਾਹੀਦੀ ਹੈ, ਤੇ ਬੱਚਿਆਂ ਨੂੰ ਵੀ ਇਮਾਨਦਾਰੀ ਨਾਲ ਜੋ ਬੱਚੇ ਮਾਂ-ਬਾਪ ਕਹਿੰਦੇ ਨੇ ਜਾਂ ਟੀਚਰ ਕਹਿੰਦੇ ਨੇ ਉਹਦੀ ਗੱਲ ਜ਼ਰੂਰ ਮੰਨਣੀ ਚਾਹੀਦੀ ਹੈ। ਐਸੇ ਵਿਸ਼ੇ ਲੈ ਕੇ ਮੈਂ ਸੁਰਿੰਦਰ ਸਿੰਘ ਢੀਂਡਸਾ ਫਿਰ ਤੁਹਾਡੇ ਰੂਬਰੂ ਹੋਊਂਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ।